ਨਾ ਚਿੱਟਾ ਲਾਉਂਦਾ ਹਨਾ। ਤੇ ਯਾਰ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ। ਤੇ ਸਵੇਰੇ ਸਵੇਰੇ ਲੋ ਜੀ ਆਪਾਂ ਜਿਹੜਾ ਜਿਮ ਦਾ ਵਰਕਆਊਟ ਸੀ, ਜਿਮ ਦਾ ਵਰਕਆਊਟ ਖਤਮ ਕਰਕੇ ਆ ਗਏ ਆਪਾਂ ਘਰੇ ਤੇ ਹੁਣ ਲੱਗੇ ਆਪਾਂ ਪ੍ਰੋਟੀਨ ਪੀਣ। ਜਿਮ ਸਟਾਰਟ ਕਰ ਦਿੱਤੀ ਆ, ਹੋ ਗਏ ਮੈਨੂੰ ਚਾਰ ਪੰਜ ਦਿਨ। ਨਨੂ ਓਏ ਕਹਿ ਰਹੇ ਗੁੱਡ ਮਾਰਨਿੰਗ, ਪਹਿਲਾਂ ਕਹਿ ਗੁੱਡ ਮਾਰਨਿੰਗ। ਇਹ ਨਹੀਂ ਬੋਲਦਾ ਜੀ, ਬਹੁਤ ਘੱਟ ਬੋਲਦਾ ਇਸ ਟਾਈਮ, ਇਹ ਫੋਨ ਦੇ ਵਿੱਚ ਬਿਜ਼ੀ ਆ ਨਾ ਪ੍ਰੀਤ। ਤੇ ਲੋ ਜੀ ਆਪਾਂ ਚੱਲੇ ਆ ਪਿੰਡ ਲਾਦੜੇ, ਕਣਕ ਦੀਆਂ ਪਰਚੀਆਂ ਕੱਟ ਹੁੰਦੀਆਂ ਪਈਆਂ ਆ ਤੇ ਪਰਚੀ ਕਟਾਉਣ ਚੱਲੇ ਆ। ਤੇ ਮੰਮੀ ਕਿੱਥੇ ਚੱਲ ਗਈ?
ਚੱਲ ਗਏ।
ਹੈਂ? ਉਹ ਮੰਮੀ ਨੂੰ ਕਹ ਮੈਂ ਚੱਲਦਾ ਨਾਲ, ਲੋਕਾਂ ਦਾ ਝੂਠ ਬੋਲੀ ਜਾਂਦਾ। ਉਹ ਮੰਮੀ ਮੈਂ ਛੱਡਿਆ ਉਹਦਾ ਰੋਇਆ। ਲੋ ਜੀ ਗਾਇਸ, ਗਾਇਸ ਮੰਮੀ ਨਹੀਂ ਗਏ, ਸੋ ਉੱਥੇ ਹੀ ਆ ਜੀ ਮੰਮੀ। ਮੈਂ ਸਾਰਿਆਂ ਨੂੰ ਕਹਿੰਦਾ ਸੀ ਪਰਚੀਆਂ ਕਟਾਉਣ ਚੱਲੇ, ਕਹਿੰਦੀ ਮੰਮੀ ਚੱਲ ਗਏ।
ਮੈਂ ਕਿਹਾ ਚੱਲ ਤੂੰ ਅਜੇ ਆਇਆ ਹੀ ਆ ਕੰਮ ਉੱਥੋਂ ਕੰਮ ਤੋਂ ਜਿਮ ਚੋਂ, ਮੈਂ ਕਿਹਾ ਮੈਂ ਜਾਇਆ ਨਹੀਂ ਇੱਥੇ।
ਹਾਂ ਅੱਛਾ, ਨਹੀਂ ਨਹੀਂ ਏਦਾਂ ਨਹੀਂ, ਨਾਲ ਜਾਂਦਾ ਮੈਂ। ਸੋ ਪਹਿਲਾਂ ਪ੍ਰੋਟੀਨ ਪੀ ਲਈਏ, ਫੇਰ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਸੋ ਬਲੌਗ ਦੇ ਨਾਲ ਬਣੇ ਰਹੋ, ਅੱਜ ਬਹੁਤ ਹੀ ਜ਼ਿਆਦਾ ਕੰਮ ਆ, ਤੁਹਾਨੂੰ ਦਿਖਾਉਂਦੇ ਆ ਅੱਜ ਸਾਰਿਆਂ ਨੂੰ। ਬਣੇ ਰਹੋ ਬਲੌਗ ਦੇ ਨਾਲ। Love you all, thank you. ਹਾਂਜੀ ਹਾਂ ਹੂੰ, ਆਹ ਦੇਖੋ ਕਿੱਦਾਂ ਕਰਦਾ ਟਾਟੂ।
ਵਾਲੀਆਂ।
ਚਲੋ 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 ਚਲੋ, ਭੱਜੋ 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 ਭੱਜੋ, ਚਲ ਚੱਲ ਚੱਲ।
ਤੂੰ ਕਹਿੰਦਾ ਨੋ, ਅਸੀਂ ਨਹੀਂ ਜਾਣਾ।
ਆ ਜਾ ਚੱਲੀਏ ਨਾ।
ਓਕੇ, ਧਿਆਨ ਨਾਲ ਜਾਇਓ, ਠੀਕ ਆ। ਲੋ ਜੀ, ਜਿਹੜੀ ਆਪਣੀ ਦਾਣੇ ਵਾਲੀ ਪਰਚੀ ਸੀ ਕਟਾ ਦਿੱਤੀ ਆ।
ਅਸੀਂ ਅਸੀਂ ਹੁਣ ਚੱਲੇ ਆ, ਤੁਸੀਂ ਹੁਣ ਇਕੱਲੇ ਹੀ ਜਾਓਗੇ।
ਹੁਣ ਮਾੜਾ ਜਿਹਾ ਪ੍ਰੀਤੀ ਚੱਲੀ ਆ ਅਮਰੀਕਾ, ਤਾਈ ਘਰੇ, ਅਮਰੀਕਾ ਵਾਲੀ ਤਾਈ ਘਰੇ ਗਈ। ਜਾਓ ਫੇਰ, ਧਿਆਨ ਨਾਲ ਜਾਇਓ। ਲੋ ਜੀ ਆ ਪ੍ਰੀਤੀ ਆ ਗਈ ਆ, ਦੇਖੋ ਜੀ।
ਬਾਏ।
ਬਾਏ। ਆ ਸਾਡੇ ਆ ਸਾਡੇ ਘਰ ਨੂੰ ਗਲੀ ਜਾਂਦੀ ਆ। ਪ੍ਰੀਤੀ ਘਰ ਦਿਖਾਈ ਅੱਜ ਆਪਣਾ ਸਾਰਿਆਂ ਨੂੰ ਉੱਥੇ, ਠੀਕ ਆ। ਤੇਰੇ ਬਿਨਾ ਮੇਰਾ ਜੀ ਨਹੀਂ ਲੱਗਣਾ, ਤੂੰ ਜਦੋਂ ਗਲੀ ਵੱਲ ਜਾਏਂਗੀ। ਲੋ ਜੀ ਪ੍ਰੀਤੀ ਚਲ ਗਈ ਆ, ਹੁਣ ਆਪਾਂ ਲੁੱਟਣੇ ਬੁੱਲੇ। ਆਹਾ। ਹਾਂਜੀ ਲੋ ਜੀ ਆਪਾਂ ਅੱਜ ਫੇਰ ਸੰਦੀਪ ਭਾਈ ਉਹਨਾਂ ਨਾਲ, ਤੇ ਹੁਣ ਆਪਾਂ ਮਾੜਾ ਜਿਹਾ ਕੰਮ ਜਾਣਾ ਆ, ਦੋ ਚਾਰ ਪੈਰ ਗਾਂਹ ਜਾ ਕੇ, ਹਨਾ ਭਾਜੀ?
ਜ਼ਰੂਰੀ ਕੰਮ, ਬਹੁਤ ਜ਼ਰੂਰੀ ਕੰਮ ਪੈ ਗਿਆ,
ਜ਼ਰੂਰੀ ਕੰਮ ਆ ਤੇ ਚੱਲੇ ਆ ਮਾੜਾ ਜਿਹਾ ਕੰਮ ਨੂੰ। ਤੇ ਭਾਈ ਦਾ ਫੋਨ ਆਇਆ, ਭਾਈ ਕਹਿੰਦਾ ਵਿਕਰਮ ਜਲਦੀ ਆਇਆ, ਐਮਰਜੈਂਸੀ ਆ ਵੀ।
ਐਮਰਜੈਂਸੀ ਪੈ ਗਈ ਆ, ਲਾਟਰ ਲੱਗ ਗਿਆ ਐਮਰਜੈਂਸੀ।
ਹਾਂ, ਤੇ ਹੁਣ ਅਸੀਂ ਨਿਕਲਣ ਲੱਗੇ ਆ।
ਇਹ ਵੀਡੀਓ ਤਾਂ ਬਣਾਉਣ ਲੱਗਾ, ਇਹਦੀ ਘਰ ਦਾ ਫੋਨ ਆਇਆ ਸੀਗਾ, ਇਹ ਕਹਿੰਦਾ ਮੈਂ ਭਾਈ ਨਾਲ ਆਉਣਾ, ਉਹ ਮੰਨਦੀ ਨਹੀਂ ਸੀ।
ਹਾਂ, ਉਹ ਮੰਨਦੀ ਨਹੀਂ ਸੀ ਉਹ ਤਾਂ ਆ ਵੀ ਭਾਜੀ ਕੋਲ ਹੀ ਆ ਭਰਾਵਾ।
ਇਹਨੇ ਹੁਣ ਤਾਂ ਵੀਡੀਓ ਬਣਾ ਕੇ ਬਲੌਗ 'ਚ ਪਾਉਣਾ ਕਿ ਮੈਂ ਭਾਈ ਕੋਲ ਹੀ ਆ।
ਮੈਨੂੰ ਪ੍ਰੀਤੀ ਕਹਿੰਦੀ ਵੀ ਤੂੰ ਪਤਾ ਨਹੀਂ ਕਿਹਦੇ ਨਾਲ ਆ। ਮੈਂ ਕਿਹਾ ਵੀ ਏਦਾਂ ਕਰਦਾ ਆ, ਬਲੌਗ ਬਣਾ ਲੈਂਦਾ ਆ, ਵੀ ਉਹਨੂੰ ਪਤਾ ਲੱਗ ਜਾਊਗਾ ਵੀ ਸੰਦੀਪ ਭਾਜੀ ਨਹੀਂ ਆ, ਹਨਾ ਭਾਜੀ?
ਹਾਂਜੀ ਹਾਂਜੀ।
ਉਦਾਂ ਤਾਂ ਉਹਨੇ ਟਿਕਣ ਨਹੀਂ ਦੇਣਾ ਫੇ ਮੈਨੂੰ।
ਹਾਂ।
ਤੇ ਹੁਣ ਫੇਰ ਅਸੀਂ ਚੱਲੇ ਆ, ਫਿਰ ਤੁਹਾਡੇ ਨਾਲ ਕਰਦੇ ਆ ਗੱਲਬਾਤ ਤੇ ਬਣੇ ਰਹੋ ਬਲੌਗ ਦੇ ਨਾਲ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣੀ ਗਲੀ ਦੇ ਵਿੱਚ। ਉਹ ਵਿਕਰਮ ਚਲ ਗਏ, ਚਲ ਗਏ ਨਾ। ਇੱਥੋਂ ਤੱਕ ਬਾਜ ਆਉਂਦੀ ਗਾਣਿਆਂ ਦੀ।
ਕੀ ਮਾਈ ਪੀਣਾ ਆ?
ਹੂੰ ਹਾਂ, ਪਾਣੀ ਪੀਣ ਨਾਲ।
ਮਨਵੀਰ ਨੇ ਪਾਣੀ ਪੀਣਾ ਆ। ਨਾਲੇ ਤੁਹਾਨੂੰ ਅਸੀਂ ਆਪਣਾ ਘਰ ਦਿਖਾਉਂਦੇ ਆ।
ਹਾਂ
ਦੇਖਿਓ ਘਰ ਸਾਡਾ, ਜਿਹੜਾ ਸਾਡਾ ਸੀਗਾ ਘਰ, ਮੰਮ- ਜੱਦੀ ਘਰ ਹੈ ਨਾ ਅੰਮਾ?
ਹਾਂ।
ਜੱਦੀ ਘਰ ਸੀ। ਤੇ ਤੁਹਾਨੂੰ ਦਿਖਾਉਂਦੇ ਆ ਆਪਣੀ ਗਲੀ। ਨਿੱਕੀਆਂ ਨਿੱਕੀਆਂ ਗਲੀਆਂ ਆ ਇਹ।
ਨਹੀਂ, ਉਧਰ ਆਪਣੀ ਵੱਲੋਂ ਖੁੱਲੀ ਉਧਰ।
ਆਪਣੀ ਗਲੀ ਤਾਂ ਖੁੱਲੀ ਉਧਰੋਂ, ਆਹ ਗਲੀ ਭੀੜੀ ਆ। ਮੇਰੇ ਤਾਂ ਨਾ ਬੂਟ 'ਚ ਝਾਂਜਰ ਹੀ ਫਸਦੀ ਰਹਿੰਦੀ ਆ।
ਉਹ
ਇਹਨੂੰ ਚੀਜ਼ ਲੈ ਕੇ ਦੇਣੀ ਮਨਵੀਰ ਨੂੰ।
ਉਹ ਸਾਹਮਣੇ ਆ।
ਨਾਲੇ ਮਨਵੀਰ ਨੂੰ ਚੀਜ਼ ਲੈ ਕੇ ਦਿੰਨੇ ਆ ਤੇ ਨਾਲੇ ਆਪ ਕੁਛ ਖਾਣੇ ਆ। ਮੇਰੇ ਪਾਕਟ ਦੇ ਵਿੱਚ ਵੀ ਵੀਹ ਰੁਪਏ ਸੀ, ਉਹ ਵੀ ਕੱਢ ਲਿਆਉਣੇ ਸੀ।
ਪੀਰ ਉਹ ਦੁਕਾਨ ਤੋਂ ਲੈ ਲਈ।
ਚਲੋ, ਆਹ ਸੀਗਾ ਜੀ ਸਾਡਾ ਘਰ, ਦੇਖ ਦੇਖੋ ਜੀ, ਆਹ ਸਾਡਾ ਘਰ ਸੀਗਾ।
ਦੇਖ ਆਏ।
ਲਓ ਜੀ, ਵੀਹ ਰੁਪਏ ਮੇਰੇ ਤੋਂ ਵੀ ਸੀਗੇ।
ਕੀ ਲੈਣਾ ਸੀ?
ਤੇ ਮੰਮ- ਦੇਖਦੇ ਆ ਕੁਛ ਵੀ ਜੇ ਚੀਜ਼ ਆਪਾਂ ਨੂੰ ਮਿਲ ਗਈਆਂ, ਨਿੱਕੀਆਂ ਮੋਟੀਆਂ ਹੀ ਲੈ ਲਾਂਗੇ।
ਉਹ ਲੈਣਾ। ਹਾਂ।
ਮੰਮਾ ਪੈਸੇ ਕੱਢਦੇ ਪਏ ਹੈ ਨੀ।
ਹੈਗੇ ਪਰ ਦੂਜੇ ਆ, ਉਹ ਵੱਜੇ ਆ ਨਾ।
ਆ ਲੈ। ਆਹ ਦੇਖੋ ਜੀ, ਅਸੀਂ ਚੱਲੇ ਆ ਸੀਬੇ ਤਾਏ ਤੇ। ਮੰਮਾ, ਇਹਦੇ ਲੇਜ਼ਸ ਬੰਦ ਆ।
ਤੈਨੂੰ ਆਇਆ ਲੈ ਜਾ ਉਹਨੂੰ ਪਰਚੀ ਲੈ ਕੇ ਨਹੀਂ ਗਿਆ।
ਮਨਵੀਰ ਗੁੱਸੇ ਕਾਹਤੋਂ ਹੋਇਆ ਸੀ ਹੈ?
ਤੂੰ ਕਦੋਂ ਆ ਗਿਆ ਪਰਚੀ ਬਤਾ ਤੂੰ?
ਆ ਨੰਨੂ ਸਾਡਾ ਕਾਕਾ। ਮਨ, ਇਹ ਕੀ ਕਰਦੇ ਹੋ?
ਦੱਸ ਰਹੀ ਗਗਨ ਨੂੰ ਹੈ।
ਆ ਦੇਖ ਲਓ ਇੱਧਰ ਚੀਜ਼ਾਂ ਖਾਣ ਤੇ।
ਆਹੋ, ਭਾ ਜਿੱਥੇ ਆਪਾਂ ਅੱਗੇ ਵਿਆਹ ਗਿਆ ਸੀ, ਉਹ ਮੁੰਡੇ ਦਾ ਵਿਆਹ ਉਹ ਵੀ ਮੰਗਣੀ ਹੋ ਗਈ ਆ।
ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ। ਅਮਨ, ਉਹ ਦੇ ਲਓ, ਸਤਿ ਸ਼੍ਰੀ ਅਕਾਲ ਕਰਦਾ।
ਭੈਣ ਕਹਿੰਦੀ ਸੀ ਕੁੜੀ ਨੂੰ ਦੱਸ ਦਿਓ ਤੁਹਾਨੂੰ।
ਤੁਸੀਂ ਦੇ ਲਓ, ਤੁਸੀਂ ਵੀ ਕਰੋ ਸਤਿ ਸ਼੍ਰੀ ਅਕਾਲ। ਕਹ ਸਤਿ ਸ਼੍ਰੀ ਅਕਾਲ।
ਹੈਂ?
ਮੰਮਾ ਕਹਿੰਦੇ ਅਸੀਂ ਨਾ ਇੱਥੋਂ ਕੁ ਉਹ ਜਿਹੜੀ ਕੰਧ ਆ ਨਾ ਛੋਟੀ ਜੀ,
ਉਹ ਸਾਡਾ ਰਸਤਾ ਬਣਿਆ ਸੀ ਕੋਠੇ ਤੋਂ।
ਉਹ ਛੋਟੀ ਜੀ ਕੰਧ ਬਣੀ ਇੱਥੇ ਇਹਨਾਂ ਦੇ ਬੈਕ ਸਾਈਡ ਲੱਗਦੀ ਘਰ ਨੂੰ।
ਆਹੋ, ਅਸੀਂ ਉੱਥੋਂ ਦੀ ਇੱਥੇ ਆਈਦਾ ਸੀ।
ਮੈਂ ਆਪਣੇ ਆਪਣੀ ਫੈਮਿਲੀ ਨੂੰ ਵੀ ਦਿਖਾ ਕੇ ਆਈ।
ਉਹ ਮੋਹਰੇ ਕੱਪੜੇ।
ਆਹ ਦੇਖਿਓ, ਮੰਮੀ ਹੁਣੀ ਨੂੰ ਪਹਿਲਾਂ ਇੱਥੋਂ ਚੜ੍ਹਦੇ ਹੁੰਦੇ ਸੀਗੇ ਆਪਣੇ ਘਰ ਨੂੰ, ਫਿਰ ਉੱਥੇ ਜਾਣਾ, ਫਿਰ ਆਹ ਵਾਲਾ ਘਰ ਸੀ, ਆਹ ਵਾਲਾ ਘਰ ਆ ਪਰੇ ਆ, ਪਰੇ ਆ ਉਧਰਲੀ ਸਾਈਡ, ਉੱਥੋਂ ਦਿਖਣਾ ਨਹੀਂ ਆ।
ਉਹ ਪਾਲਾ ਘਰ ਅੱਗੇ ਆ ਆ ਕੋਠੇ ਤੋਂ ਆ ਕੋਠਾ ਛੱਡ ਕੇ ਇੱਥੋਂ ਅੱਗੇ ਸੀਗਾ ਉਹ ਇਹ ਕੋਠਾ।
ਆਏ ਹਾਏ, ਇੱਥੋਂ ਦਿਖਣਾ ਨਹੀਂ ਆ। ਸਾਰੇ ਘਰ ਆ, ਦੇਖ ਲਓ ਇੱਧਰ ਬੈਕ ਸਾਈਡਾਂ ਲੱਗਦੀਆਂ। ਆਹ ਦੇਖ, ਕਹਿੰਦਾ ਗਾਈ ਦੇਖਣੀ ਗਾਈ।
ਕਿਉਂ, ਕੀ ਹੋਇਆ? ਖੁੱਲੇ ਦੇਖ ਲਿਆ।
ਆਹ ਦੇਖੋ ਇਹਨਾਂ ਦੀਆਂ ਗੱਲਾਂ, ਗੱਲਾਂ ਨਹੀਂ ਮੁੱਕਦੀਆਂ ਹੈ।
ਸਾਡੀਆਂ ਗੱਲਾਂ ਅਸੀਂ ਤਾਂ ਅੱਗੇ ਚਿਰ ਬਾਅਦ ਤਾਂ ਇਕੱਠੀਆਂ ਹੋਈਆਂ ਸੀ।
ਆਹੋ।
ਇੱਥੇ ਬੈਠੀ ਉੱਠੀ ਦਾ ਸਾਡਾ ਤਾਂ ਡੇਰਾ ਹੁੰਦਾ ਸੀ। ਕਹਿੰਦੇ ਚਾਹ ਬਣਾ ਲਈਏ ਜੇ, ਇੱਕ ਨੇ ਸਾਗ ਪਾਣੀ ਬਣਾਉਣਾ।
ਆਹੋ,
ਕਹਿਣਾ ਤੁਸੀਂ ਆਪਾਂ ਆਏ।
ਉਹ ਅੰਦਰ ਚੁੱਲ੍ਹਾ ਵੀ ਆ।
ਅੱਛਾ, ਉਹ ਉਧਰ ਆ ਗਈ ਪੰਜ ਲੱਖ ਦਾ।
ਆਹ ਦੇਖੋ ਇੱਥੇ ਬਿੱਲੀ।
ਉਹ ਉਧਰ ਆ ਗਈ ਆ ਹਨਾ।
ਮਿਆਉ।
ਤੇ ਤੇ ਇੱਕ ਹੋਰ ਰਹਿ ਗਿਆ।
ਇਹ ਇੱਥੇ ਹੀ ਰਹਿੰਦੀ ਆ, ਜੁਦੀ ਆ, ਇੱਥੇ ਹੀ ਰਹਿੰਦੀ ਆ।
ਜੁਦੀ ਆ ਹੁਣ ਉਹ।
ਆਹ ਉਹ ਦੇਖੋ, ਉਹ ਦੇਖੋ, ਆਹ ਦੇਖੋ ਕਿੱਥੇ ਆ।
ਮੈਨੂੰ ਸੂਈ ਨਾ ਲੱਗ ਜੇ।
ਇੱਥੇ ਹੀ ਰਹਿੰਦੀ ਆ।
ਇਹ ਇੱਥੇ ਆੜੂ ਐਡਾ ਐਡਾ ਲੱਗਣਾ, ਜਦੋਂ ਲੱਗਣਾ ਅਸੀਂ ਤਾਂ ਬਹੁਤ ਖਾਈਏ ਕਿਤੇ, ਮਿੱਠੇ ਹੁੰਦੇ।
ਕੀ ਗੱਲ? ਆਹਾਂ
ਦੇਖੀ ਕਿਤੇ ਆੜੂ ਪੋਲੇ।
ਆਹਾਂ।
ਖਰਵਾਨੀਆਂ ਜਿਹੜੀਆਂ ਹੁੰਦੀਆਂ ਉਹ ਆ। ਇਹ ਜਦੋਂ ਲੱਗਣਾ ਬੂਟੇ ਇਹ ਬੂਟੇ ਪਤਾ ਕਿੱਦਾਂ ਮਾਰਦਾ
ਹੁਣ ਮੈਂ ਵੀ ਆੜੂ ਖਾਇਆ ਕਰਨੇ।
ਬਿੱਲੀ, ਕੈਟ।
ਭਾਰ ਬੂਟਿਆਂ ਦਾ ਸਾਰੇ ਲੱਦ ਹੋ ਜਾਂਦੇ।
ਕਿਸੇ ਕੋ ਬੋਲੋ।
ਇਹ ਨਹੀਂ ਇੱਕ ਖਾਂਦਾ ਹੀ ਫਲ ਵੇਚੀ
ਕੀ ਹੋਇਆ ਅੰਮਾ?
ਵੱਢੀ ਜਾਂਦੇ।
ਅਸੀਂ ਚੱਲੇ ਆਂ ਦੂਜੀ ਚਾਚੀ ਘਰੇ, ਕਿਉਂਕਿ ਕਾਫੀ ਕਾਫੀ ਦਿਨਾਂ ਬਾਅਦ ਆਈਦਾ ਆ, ਇਸ ਕਰਕੇ।
ਕਹਿੰਦਾ ਕਾਕਾ ਕੱਚੀ।
ਕੀ ਕਹਿੰਦਾ?
ਕਾਕਾ ਕਹਿੰਦਾ ਮਾਰਦਾ ਉਹਨਾਂ ਕੱਚੀ।
ਕਹਿੰਦਾ ਕੱਚੀ।
ਹਮ, ਕੱਚੀ ਪਤਾ ਨੀ ਕਿੱਥੋਂ ਇੱਕ ਕੇ ਕੱਚੀ।
ਇਹ ਕਿੱਥੋਂ ਇਹਨੇ ਸਿੱਖੀ ਆ? ਇਹ ਪਤਾ ਨਹੀਂ ਇਹਨੇ ਕਿੱਥੋਂ ਸਿੱਖ ਲਏ, ਅਸੀਂ ਤਾਂ ਕੋਈ ਕਹਿੰਦੇ ਵੀ ਨਹੀਂ ਆ।
ਕਹਿੰਦਾ ਤਾਈ ਦੇ ਜਾਣਾ, ਮੈਂ ਕਿਹਾ ਤਾਈ ਤਾਂ ਹੈ ਨਹੀਂ।
ਤਾਈ ਕੇ ਜਾਣਾ ਕਹਿੰਦਾ।
ਆਹੋ।
ਲੈ ਤਾਂ ਇਹਨੂੰ ਪਤਾ ਆ ਦੇ ਲੋ ਸਾਰੇ।
ਆ ਜਾ। ਹਾਂ।
ਤੇ ਇਹ ਕੁੜੀ ਨੇ ਨਾ ਮੈਨੂੰ ਏਡੀ ਵੱਡੀ ਗੱਲ ਕਹਿਤੀ ਤੇ ਕਹਿੰਦੀ ਵੀ ਇਹ ਹਨਾ ਚਿੱਟਾ ਲਾਉਂਦਾ ਹਨਾ। ਤੇ ਯਾਰ ਦੇਖ ਲਓ ਹਨਾ, ਕਿੱਡੀ ਵੱਡੀ ਗੱਲ ਕਹੀ ਇਹ ਕੁੜੀ ਨੂੰ, ਇਹ ਨਹੀਂ ਪਤਾ ਵੀ ਜਿਹੜਾ
ਸਾਡੀਆਂ ਇਹ ਕਮੈਂਟ ਦੇਖ ਕੇ ਅੱਖਾਂ ਖੁੱਲ ਗਈਆਂ ਕਿ ਮਤਲਬ ਇੰਨੀ ਗਿਰੀ ਦੁਨੀਆ ਵੀ ਹੈਗੀ ਆ, ਇਦਾਂ ਦੇ ਵੀ ਹੈਗੇ ਆ। ਮਤਲਬ ਲੋਕੀ ਸਾਰੇ ਹਰ ਕੋਈ ਕਮੈਂਟ ਕਰਦਾ ਆ, ਕੋਈ ਕਿੰਨੇ ਸੋਹਣੇ ਕਮੈਂਟ ਕਰਦਾ, ਤੁਸੀਂ ਉਹਨਾਂ ਨਾਲ ਦੇਖ ਕੇ ਸ਼ਰਮ ਕਰ ਲਓ।
ਨਹੀਂ। ਨਾਲੇ ਇਹ ਗੱਲ ਕਹਿਣੀ ਯਾਰ ਵੀ ਸ਼ਰਮ ਨਹੀਂ ਇਹ ਵੀ, ਮੈਨੂੰ ਲੱਗਦਾ ਵੀ ਇਹਦੇ ਇਹਦੇ ਘਰ ਵਿੱਚ ਕੋਈ ਲਾਉਂਦਾ ਹੋਣਾ ਆ, ਤਾਂ ਹੀ ਇਹਦੀ
ਉਹ ਨਾਲੇ ਏਦਾਂ ਨਹੀਂ ਸੀ। ਹਾਂ, ਇਹਨੂੰ ਤਾਂ ਗੱਲਾਂ
ਸਾਨੂੰ ਇਸ ਚੀਜ਼ਾਂ ਬਾਰੇ ਨਹੀਂ ਪਤਾ,
ਸੋਚ ਉੱਥੇ ਗਿਆ ਨਾ।
ਏਦਾਂ ਹੀ।
ਮੇਰੇ ਪਿੰਡ ਚੋਂ ਮੇਰੀ ਇੱਕ ਗੱਲ ਇੱਕ ਇੱਕ ਗੱਲ ਆ, ਜਿੰਨੇ ਜਾਣੇ ਬਲੌਗ ਦੇਖਦੇ ਨਾ, ਮੇਰਾ ਪਿੰਡ ਆ, ਮੇਰੇ ਪਿੰਡ ਚੋਂ ਆ ਕੇ ਪੁੱਛ ਲਓ, ਰਿਕਾਰਡ ਹੋਊਗਾ ਮੇਰੇ ਪਿੰਡ 'ਚ।
ਠੀਕ ਆ ਨਾ? ਸਾਡੇ ਘਰ 'ਚ ਹਾਂ ਫੋਨ ਆਉਂਦਾ ਮੰਮਾ।
ਜੇ ਤੁਹਾਨੂੰ ਕੋਈ ਕਹਿ ਦੂੰਗਾ ਵੀ ਇਹ ਬੰਦਾ ਕੋਈ ਨਸ਼ਾ ਕਰਦਾ, ਕੋਈ ਵੀ ਬੰਦਾ ਕਹਿ ਦੇਵੇ ਮੇਰੇ ਪਿੰਡ ਦਾ ਤੁਹਾਨੂੰ, ਠੀਕ ਆ, ਮੇਰੇ ਪਿੰਡ ਦੀ ਪਿੱਠ ਸੌਂਦੀ ਆ ਸਾਰਿਆਂ ਨੂੰ। ਮੈਂ ਇੱਕ ਗੱਲ ਕਹਿੰਦਾ, ਮੇਰੇ ਪਿੰਡ ਦਾ ਕੋਈ ਬੰਦਾ ਨਹੀਂ ਕਹੂੰਗਾ ਵੀ ਇਹ ਵਿਕਰਮ ਨਸ਼ੇ ਕਰਦਾ, ਠੀਕ ਆ, ਕੋਈ ਵੀ ਬੰਦਾ ਕਹਿ ਦੇਵੇ, ਠੀਕ ਆ ਨਾ, ਮੇਰਾ ਸਿਰ ਹੋਊਗਾ ਮੇਰਾ ਸਿਰ ਤੇ ਉਹਨਾਂ ਦੀ ਜੁੱਤੀਆਂ ਹੋਣਗੀਆਂ।
ਸਾਰਿਆਂ ਨੂੰ ਪਤਾ ਆ।
ਇੱਕ ਬੰਦਾ ਮੈਨੂੰ ਕਹਿ ਦੇਵੇ, ਚਿੱਟੇ ਦੀ ਗੱਲ ਕਰਦੇ, ਬਾਹਾਂ ਦੇਖ ਲਓ, ਚਿੱਟੇ ਵਾਲੇ ਬੰਦੇ ਦੀਆਂ ਨਾੜਾਂ ਨਹੀਂ ਹੁੰਦੀਆਂ। ਜਿੰਮ ਜਾਈਦਾ ਰੋਜ਼ ਸਵੇਰੇ ਉੱਠ ਕੇ ਸੱਤ ਵਜੇ ਪਹਿਲਾਂ ਜਿੰਮ ਜਾਂਦਾ।
ਜਿਹੜੀ ਕਹਿੰਦੀ ਉਹ ਕਹਿੰਦਾ ਜਿਹੜੀ ਮੂੰਹ ਸੰਭਾਲ ਕੇ ਗੱਲ ਕਰ।
ਹਾਂ, ਤੇ ਨਾਲੇ ਠੀਕ ਆ ਨਾ। ਤੇ ਦੂਜੀ ਗੱਲ ਇਹ ਆ ਵੀ ਇੱਕ ਬੰਦਾ ਮੇਰੇ ਪਿੰਡ ਦਾ ਮੈਨੂੰ ਕਹਿ ਦੇਵੇ, ਇੱਕ ਬੰਦਾ ਵੀ ਵਿਕਰਮ ਨਸ਼ੇ ਕਰਦਾ, ਇੱਕ ਬੰਦਾ ਵੀ ਕਹਿ ਦੇਵੇ ਉੱਠ ਕੇ। ਕਿੱਦਾਂ ਵਧੀਆ ਹੈ?
ਹੂੰ
ਆਹ ਦੇਖ ਲੈ, ਅੱਧ ਨੂੰ ਕਰਤਾ ਮਾੜਾ ਜਿਹਾ ਦਿਖਾਈ ਤਾਂ। ਅੱਬਾ ਆ ਪ੍ਰੀਤੀ, ਆਹ ਜ਼ਿਆਦਾ ਸੋਹਣਾ ਮੈਂ ਕਹਿੰਦਾ ਹੈ।
ਆ ਸੋਹਣਾ
ਉਹ ਕਿਹੜਾ ਆ?
ਨਹੀਂ, ਉਹਨਾਂ ਰੈੱਡ।
ਦਿਖਾਇਓ। ਹਾਂ, ਉਹ ਦਿੱਤਾ
ਦੇਖ ਲੈ ਜਿਹੜਾ ਤੈਨੂੰ, ਪਰ ਇਹਨੇ ਉਹ ਕੀਤਾ ਹੀ
ਆ ਸੇਮ ਨਹੀਂ ਆ, ਉਹ ਥੋੜਾ ਅਲੱਗ ਆ।
ਮੁੰਡਾ ਮੇਕਅਪ ਦਾ ਫੋਨ
ਮੈਂ ਤਾਂ ਚੰਗਾ ਪ੍ਰੀਤੀ ਨੂੰ ਪਿੰਡ ਲੈ ਕੇ ਆਇਆ, ਮਹਿੰਗੀ ਪੈ ਗਈ ਹਨਾ।
ਪਾਸ ਪਾਸ
ਚੱਲ ਉਦਾਂ ਵੀ ਵਿਆਹ ਤੇ ਲੈਣੀ ਆ ਤੂੰ। ਚੱਲ ਹੁਣ
ਆ ਲੈ।
ਚਾਚੀ ਹੱਸਦੀ ਸਾਡੀ ਚਾਚੀ। ਮੰਮੀ ਦੇਖ ਕਿੱਦਾਂ ਪੈ ਗਈ ਸੂਟਾਂ 'ਚ। ਮੰਮੀ ਕਹਿੰਦੀ ਨਹੀਂ ਪ੍ਰੀਤੀ ਨਾਲ ਮੇਰਾ ਵੀ ਸੂਟ ਲੱਗ ਗਿਆ।
ਨਹੀਂ ਮੈਂ
ਮੰਮੀ ਫਿਰ ਮੰਮੀ ਉਹਦਾ ਇੱਕ ਗੱਲ ਦਾੜ ਰਵਾ ਲੈਣੀ ਸੀ, ਸੂਟ ਰਹਿ ਦੇਣਾ ਸੀ, ਪੱਚੀ ਸੌ ਦੀ ਇੱਕ ਲੱਗ ਜਾਣੀ।
ਆਹ ਵੀ ਸੂਟ
ਹਾਂ, ਇਹ ਵੀ ਸੋਹਣਾ।
ਆ ਯਾਰ
ਹਮ।
ਇਹਨਾਂ ਨੂੰ ਚੁੰਨੀਆਂ ਵੀ ਪੈਣੇ ਇਹਨਾਂ ਨਾਲ ਵੀ ਆ।
ਦੇਖੋ ਸੂਟ ਕਿੰਨੇ ਵਧੀਆ ਦੇਖੋ।
ਚੁੰਨੀ ਨਹੀਂ ਇਹਨਾਂ ਨੂੰ।
ਇਹਨਾਂ ਨੂੰ ਚੁੰਨੀਆਂ ਨੇ।
ਹਮ।
ਹੂੰ
ਰੇਟ ਸਹੀ ਲਾ ਕੇ ਦੇ।
ਮੰਮੀ ਨੇ ਖਾ ਜਾਣ ਲੱਗ ਪਈ।
ਨਹੀਂ ਕਾਜ ਲੱਤ ਦੁਖਦੀ ਪਤਾ ਨੀ ਕਾਹਦੀ ਆ।
ਅੱਛਾ ਆਂਟੀ ਚਾਚੀ
ਦਸ ਵੀ ਨਹੀਂ ਲੱਗਦੀ ਹੈ।
ਜਿਹੜਾ ਕੱਪੜਾ ਵਧੀਆ ਹੈ ਫਿਰ ਲੈਣਾ ਤਾਂ ਪੈਣਾ ਹੀ ਆ।
ਲੋ ਜੀ, ਇੱਕ ਆਹ ਲਿਆ, ਇੱਕ ਉਹ ਲਿਆ, ਦੋ ਲਏ ਆ ਹੈ।
ਮੰਗਾਈਆਂ ਵੀ ਪਾਰਟੀ ਵੇਅਰ ਵਾਲੀਆਂ ਲੱਗਣੀਆਂ ਆ।
ਚਲੋ ਚੱਲਦੇ ਆ, ਟੌਫੀ ਲੈ ਕੇ ਆਉਂਦੇ ਆ
ਹੂੰ ਲੋ ਜੀ ਪਿੰਡ ਆ ਗਏ ਆ।
ਸਵੇਰ ਦੇ।
ਆਹ ਗਲੀ ਚ ਆ ਕੇ ਤਾਂ ਉਦਾਂ ਹੀ ਮਨ ਜਿਹਾ ਭਰ ਜਾਂਦਾ ਮੇਰਾ, ਰੋਣਾ ਹੀ ਆਉਂਦਾ ਯਾਰ ਇੱਥੇ ਆ ਕੇ ਤਾਂ।
ਨਾ ਨਾ ਨਾ।
ਏਦਾਂ ਨਹੀਂ ਹੁੰਦੇ।
ਕਿਤੇ ਆ ਸਾਡੀ ਤਾਈ ਦਾ ਘਰ ਆ, ਆਹ ਵਾਲਾ ਸਾਡਾ ਸਾਡਾ ਸੀ।
ਇੱਥੇ ਆਣ ਕੇ ਪਤਾ ਕੀ ਕਹਿੰਦਾ? ਇੱਥੇ ਖੜ ਕੇ ਕਹਿੰਦਾ, ਇੱਥੇ ਖੜ ਕੇ ਕਹਿੰਦਾ ਤਾਈ।
ਹਾਂ। ਅੱਛਾ।
ਤਾਈ।
ਹਾਂ, ਆਹ ਘਰ ਸਾਡਾ ਸੀ।
ਆਹੋ। ਮੈਂ ਨਹੀਂ ਕਹਿੰਦੀ ਤਾਈ।
ਤਾਈ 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 ਤਾਈ। ਓਏ ਆਪਾਂ ਗਏ ਆ ਪਿੰਡ ਲਾਦੜੇ।
ਨਹੀਂ ਲਾਈ ਕਹਿਣ ਮੈਨੂੰ ਲੱਗ ਗਏ।
ਹਾਂ ਕਾਕੀ ਤੂੰ ਲਾਈ ਤੇ ਮੈਂ ਲਾਈ, ਇੱਕ ਬਰਾਬਰੀ ਆ।
ਤੁਸੀਂ ਤੁਸੀਂ ਆਪਣੇ ਹਾਲ ਦੀ ਲਾਈ।
ਲੋ ਜੀ, ਆ ਚਾਚੀ ਘਰੇ ਆ ਗਏ। ਡੋਡੋ ਕਿੱਥੇ ਓਏ? ਡੋਡੋ ਆ ਗਿਆ, ਡੋਡੋ ਡੋਡੋ ਆ ਗਿਆ, ਡੋਡੋ ਡੋਡੋ।
ਤੇ ਨਾ ਸੀਦੇ ਦੀ ਰੋਟੀ ਬਣਾਉਣੀ ਤੇ ਰੋਟੀ ਬਣਾਉਣ ਲੱਗੇ ਨੇ।
ਆਹ ਦੇਖੋ ਚਾਚੀ ਸਾਡੇ।
ਰੋਟੀ ਇੱਥੇ ਹੋ ਜਾ ਪਈ ਨਹੀਂ।
ਹੋਰ ਕੀ ਦੱਸੀ।
ਮੈਂ ਜਦੋਂ ਦੇਖਦੀ
ਇੱਥੇ ਇਹਨੂੰ ਪਤਾ ਹੈ ਕਿ ਮੈਂ ਸੰਤਰੇ ਖਾਦੇ ਆ ਤੇ ਕਹਿੰਦਾ ਮੈਂ ਸੰਤਰੇ ਖਾਣੇ ਆ।
ਆਹੋ।
ਆਹ ਦੇਖੋ, ਸੰਤਰੇ ਖਾਣੇ ਇਹਨੇ।
ਸੰਤ ਤੇ ਖਾਣੇ ਮੇਰੇ ਪੁੱਤ ਨੇ।
ਕਹਿੰਦਾ ਸੰਤਰਾ ਦੇ ਰਸੋਈ ਨੂੰ ਉਂਗਲਾਂ ਕਰਦਾ ਉਹਨਾਂ ਦੀਆਂ।
ਜਲੇ ਆ। ਰਸੋਈ ਚ ਉਂਗਲਾਂ ਕਰਦਾ ਕਿ ਮੈਂ ਸੰਤਰੇ ਖਾਣੇ ਆ।
ਕਹਿੰਦਾ ਸੰਤਰਾ ਸੰਤਰੇ। ਉਹ ਕੁਰਸੀ ਲੈ ਲਾ ਵੀ ਮਿੱਟੀ ਥੋੜੀ ਜਿਹੀ।
ਅੱਛਾ ਜੀ।
ਮੇਰਾ ਪੁੱਤ ਹੈ ਲੈ।
ਹਾਂ, ਠੀਕ ਹੈ, ਨਿੱਕੀ ਆਈ ਤੇ ਕੱਲ ਦੀ
ਸੰਤਰਾ ਲੈ ਲਿਆ।
ਹਮ।
ਆਈ ਤਾਂ ਸੀ ਇੱਥੇ।
ਬਸ।
ਜਨਤਾ।
ਜਨਤਾ ਕੋਲ ਜ਼ਿਆਦਾ ਕਰ।
ਠੀਕ ਹੈ। ਜਨਤਾ ਕਾਲਜ ਉਹ ਜਿਹੜਾ ਉਧਰ ਟਾਂਡੇ ਦੀ।
ਪਤਾ ਨਹੀਂ ਕੋ ਉੱਪਰ ਉਹ ਉੱਪਰ ਆ ਜਨਤਾ ਕੋਲ।
ਉਹ ਉੱਪਰ ਜਨਤਾ ਕਾਲਜ ਉਹ ਆ ਪਰੇ ਪੈਂਦਾ ਡੱਲੀ ਰੋਡ ਪਰੇ ਨੂੰ, ਜਿੱਥੇ ਵਿਕਰਮ ਨੇ ਪੜਾ ਕੀਤੀ ਸੀ ਪੜਾ ਉੱਥੇ ਦੱਸ,
ਆਹੋ, ਉੱਥੇ ਆ ਵੀ ਕਰ।
ਜਿੱਥੇ ਸੋਨੀਆ ਵੀ ਪੜ੍ਹਦੀ ਹੁੰਦੀ ਸੀ ਜਨਤਾ।
ਆਹੋ।
ਇਹ 'ਚ ਮਿਰਚਾਂ ਬਹੁਤ।
ਮਿਰਚਾਂ ਬਹੁਤ ਆ, ਲੈ ਉਹਦੇ ਇੱਥੇ ਰੱਖ, ਵਾਪਸ ਕਰਕੇ ਲਿਆ ਕੇ ਹੋਰ ਲਿਆ ਕੇ ਦੇ।
ਚੱਲ ਅਰਜੁਨ ਦੀ ਪੜ੍ਹਾਈ ਪੂਰੀ ਹੁਣ ਹੋਊਗੀ ਇਹਦੀ ਅਹ, ਡਿਗਰੀ ਮਿਲੂ।
ਜਾਓ।
ਛੇਆਂ ਕੁ ਮਹੀਨਿਆਂ ਦੇ ਸੀਗਾ ਕੋਰਸ।
ਅੱਛਾ, ਚੱਲ ਉਹ ਕਰ ਲਵੇ ਕਿਤੇ ਚੱਲ ਹਨਾ, ਨਿਆਣਾ ਕਿਤੇ ਕਾਮਯਾਬ ਹੋ ਜਾਊਗਾ ਹਨਾ, ਏਦਾਂ ਹੀ ਹੁੰਦੀ।
ਆਹੋ, ਉਹੀ ਵਿਚਾਰੇ। ਹੂੰ।
ਲੈ ਵੀ ਉਹਦਾ ਟਾਈਮ ਹੁੰਦਾ।
ਆਇਆ ਪਰ ਗੁੱਲੂ ਦਾ ਫੋਨ?
ਆ ਜਾਂਦਾ ਰਾਤ ਨੂੰ, ਆਉਂਦਾ ਨੌ ਕੁ ਵਜੇ।
ਠੀਕ ਆ।
ਉਹ ਕੀ ਆ?
ਆਹੋ, ਰਾਤ ਵਿਹਲੇ ਟਾਈਮ ਹੀ ਕਰ ਹੋਣਾ ਹੋਰ ਕੀ ਹਨਾ।
ਹਾਂ, ਚੱਲ ਜਦੋਂ ਕੰਮ ਤੋਂ ਆਉਂਦਾ ਉਦੋਂ ਪੁੱਛ ਲੈਂਦਾ।
ਉਹ ਕੀ ਆ?
ਆਹੋ, ਚੱਲ ਵੀ ਕਰ ਲੈਂਦਾ ਹੋਣਾ।
ਸਿੱਧਾ ਕਿੱਦਾਂ।
ਹਾਂ।
ਜੀ ਮਨਵੀਰ ਨੇ ਕਰਤਾ ਸੀ ਕੰਮ ਤੇ ਇਹਦੀ ਜਿਹੜੀ ਨਿੱਕਰ ਸੀਗੀ ਉਹ ਆਪਾਂ ਸਪਿਨ ਕਰਨੀ ਪਈ ਹੋਈ ਆ। ਤੇ ਇੱਧਰ ਆਹ ਲੱਗੇ ਚਾਚੀ ਜਿਹੜੀ ਤੁਸੀਂ ਕਰਨ ਲੱਗੇ।
ਰੋਟੀ ਨਹੀਂ ਖਾਣੀ?
ਮੈਂ ਰੋਟੀ ਨਹੀਂ ਖਾਣੀ,
ਹਾਂ, ਖਾ ਕੇ ਜਾਇਓ।
ਰੋਟੀ ਨਹੀਂ ਖਾਣੀ।
ਪਨੀਰ ਦੀ ਸਬਜ਼ੀ ਬਣੀ ਹੈ।
ਲਓ ਜੀ, ਇੱਧਰ ਸਾਰਾ ਕੁਝ ਬਣਾਇਆ ਹੋਇਆ ਆ ਤੇ ਚਾਚੀ ਹੁਣ ਲੱਗੇ
ਜੇ ਮੱਕੀ ਦੀ ਖਾਣੀ ਤਾਂ ਮੱਕੀ ਦੀ ਦੱਸ ਦੇ।
ਲੈ ਲਾ।
ਮੈਂ ਕਿਹਾ ਥੋੜਾ ਜਿਹਾ ਕਣਕ ਦਾ ਗੁੰਨ ਦਿੰਦੀ ਆ ਨਾਲੇ।
ਅੱਛਾ, ਤੇ ਆਪਾਂ ਲੱਗੇ ਮਨਵੀਰ ਸਾਡੇ ਨੇ ਨਾ ਬਾਹਰ ਆਣ ਕੇ ਏਦਾਂ ਹੀ ਕਰਦਾ ਏ, ਬਹੁਤ ਔਖਾ। ਹੁਣ ਜਿਹੜੀ ਇਹਦੀ ਆ ਸਲੈਕਸਾ ਜਿਹੜੀ ਉਹ ਸਪਿਨ ਹੁੰਦੀ ਪਈ ਆ ਤੇ ਮੰਮੀ ਹੁਣੀ ਉੱਧਰ ਬੈਠੇ ਹੋਏ ਗੱਲਾਂ ਬਾਤਾਂ ਕਰਨ। ਸੋ ਮੰਨੂ, ਆ ਦੇਖੋ ਜੀ, ਇਹਨਾਂ ਨੇ ਲਸਣ ਕਿੱਦਾਂ ਲਾਇਆ।
ਸੀਤਾ, ਥੋੜਾ ਜਿਹਾ ਤੋੜ ਲਵਾਂ, ਸਾਗ ਬਣਾਉਣਾ ਮੈਂ, ਸਾਗ ਚ ਪਾਉਣਾ ਹਰਾ।
ਮੈਂ ਨਾ
ਇਹ ਸੀਤਾ, ਤੂੰ ਤਾਂ ਬੜੀ ਤੇਜ਼ ਵਾ ਤੇ ਬੜੀ ਵਧੀਆ ਸਕੀਮ ਵਰਤੀ ਹੈ। ਅੱਛਾ, ਨੈਟ ਤੇ ਦੇਖਿਆ। ਆਪਾਂ ਵੀ ਇਦਾਂ ਦੀਆਂ ਪੀਪੀਆਂ ਜੀਆਂ ਚਲਾਈਏ ਵੀ।
ਕਿੰਨੀ ਪਤਾ ਮੈਂ ਵੀ
ਨਹੀਂ, ਤੂੰ ਗਲੀਆਂ ਕੱਢ ਕੱਢ ਆਪ ਲਾਇਆ? ਨਹੀਂ, ਤੂੰ ਕਿੱਦਾਂ ਤੋੜਦੀ ਹੁੰਦੀ, ਪੱਤਾ ਪੱਤਾ ਕਿ ਜਾਂ?
ਆਪਾਂ ਵੀ ਏਦਾਂ ਬਣਾ ਲਾਂਗੇ।
ਅਹ ਸਾਰਾ ਹੀ।
ਆ ਲੈ ਜਾ।
ਮੈਂ ਸਾਗ ਤੜਕਾ, ਮੈਨੂੰ ਤਾਂ ਮੈਂ ਤਾਂ ਲਸਣ ਖਾ ਕੇ ਨੀ ਦੇਖਿਆ ਹਰਾ।
ਆ ਦੇਖੋ ਜੀ ਲਸਣ ਇਹਨਾਂ ਨੇ ਕਿੱਦਾਂ ਲਾਇਆ, ਕਿੰਨਾ ਵਧੀਆ ਲਾਇਆ।
ਦੇਖ ਲਾ ਕਿੰਨਾ ਵਧੀਆ ਲਾਇਆ, ਇੰਨੀ ਸਕੀਮ ਵਰਤਣੀ ਵਧੀਆ ਗੱਲ ਆ ਕੋਈ।
ਆਹ ਦੇਖੋ, ਆਹ ਕਿੰਨਾ ਸੋਹਣਾ ਸਟੈਂਡ।
ਇਹ ਵੀ ਲਸਣ ਹੀ ਆ। ਸੀਜ਼ਨ ਕਿੰਨਾ ਸੋਹਣਾ ਲਾਇਆ ਇਹਨੇ।
ਆਹੋ, ਸਟੈਂਡ ਰੱਖਿਆ।
ਇਹ ਆਪੇ ਕੋਈ ਚੀਜ਼ ਇਹ ਤਾਂ ਚੌਥੂ ਜਗ੍ਹਾ ਵੀ ਥੋੜੀ ਉਡੀਕਦੇ ਆ।
ਨਾਲੇ ਚੀਜ਼ ਵਾਧੂ ਦੀ ਵਾਧੂ ਹਨਾ।
ਹੋਰ ਇਹਦੇ ਜੋਗੀ ਵਾਧੂ। ਲੈ ਮੈਂ ਸਹੀ ਸਹੀ ਥੋੜਾ ਜਿਹਾ ਸਹੀ।
ਹੋਰ ਬਹੁਤ ਸੋਹਣਾ ਆ।
ਮੈਂ ਕਿਹਾ ਆਹ ਕੀ ਲਮਕਦੀ ਹੈ ਕਣਕ ਜਿਹੀ।
ਮੈਨੂੰ ਚਲੋ ਉਧਰ। ਹਾਂ ਦਿੱਲੀ ਪਹਿਲਾਂ ਉੱਥੇ ਬੈਠੋ ਜਾ ਕੇ, ਬੈਠੋ ਪਹਿਲਾਂ ਮੰਜੇ ਤੇ ਬੈਠੋ ਜਾ ਕੇ, ਫਿਰ ਦਿੰਨੀ ਆ।
ਹੈਂ? ਨਹੀਂ।
ਮੰਮਾ ਤੋੜਦੇ ਪਏ ਲਸਣ ਸਾਗ ਲਈ। ਅਸੀਂ ਅੱਜ ਸਾਡਾ ਜਿਹੜਾ ਸਾਗ ਸੀ, ਅਸੀਂ ਕਿੰਨੇ ਦਿਨਾਂ ਦਾ ਬਣਾਇਆ ਹੋਇਆ, ਉਹ ਖਾਦਾ ਹੈ ਨਹੀਂ ਸੀ, ਹੁਣ ਅਸੀਂ ਅੱਜ ਖਾਵਾਂਗੇ। ਕੀ ਮਨਵੀਰ ਕਰਦਾ ਰਹਿਣਾ ਬੇਟਾ ਤੂੰ?
ਉਹਨੇ ਗਲੇ ਹੀ ਲੱਗਣਾ ਜਦੋਂ ਕਿਤੇ ਮੈਨੂੰ ਰਸਤੇ 'ਚ ਮਿਲ ਜਾ, ਰੋਣ ਹੀ ਲੱਗ ਪੈਣਾ। ਘਰ ਸਾਡੇ ਜਿੱਦਾਂ ਵੇਚਿਆ ਸੀ, ਬੜਾ ਹੀ ਉਹਨੇ ਰੋਣਾ, ਕਹਿਣਾ ਤੂੰ ਕਿੱਥੇ ਚਲੀ ਗਈ।
ਹੂੰ ਫਿਰ
ਜਿੱਦਾਂ ਰੋਈਦਾ ਏਦਾਂ ਰੋਂਦੀ ਹੁੰਦੀ ਸੀ ਬਹੁਤ। ਮੈਂ ਨਾ ਬੀਬੀ ਮੈਨੂੰ ਵੀ ਰਵਾ ਦੇਣਾ। ਮੈਂ ਨਾ ਹੁਣ ਕੀ ਕਰੀਏ, ਜੋ ਕਰਮਾਂ ਦਾ ਸੀ ਹਨਾ। ਲਾਗੇ ਉਹਨੇ ਆ ਜਾਣਾ, ਸਾਡੇ ਵੀ ਆ ਜਾਂਦੀ ਸੀ।
ਹੂੰ
ਹਾਂ, ਪਰ ਸਿਆਣਾ ਬੰਦੇ ਦਾ ਆਸਰਾ ਬਹੁਤ ਹੁੰਦਾ ਘਰ 'ਚ ਹਨਾ। ਸੀਤਾ ਨੂੰ ਹੁਣ ਬੂਹੇ ਜਿੰਦੇ ਲਾ ਕੇ ਜਾਣਾ ਪੈਣਾ, ਸਾਵੇਂ ਜੋ ਕੁੰਡੇ ਖੁੱਲੇ ਛੱਡ ਜਾਂਦੀ ਸੀ, ਜਿੱਦਾਂ ਮਰਜ਼ੀ ਕਹਿਣ ਬੀਬੀ ਹੈਗੀ ਆ ਘਰ ਹਨਾ।
ਆਹੋ,
ਮੈਂ ਜਿੰਨਾ ਕਦੀ ਲਾਇਆ ਹੀ ਨਹੀਂ ਸੀ,
ਤੇ ਹੁਣ ਸਾਰਾ ਹੀ ਦੇਖ ਸੁਣ ਕੇ ਕਰਕੇ ਜਾਣਾ ਪੈਂਦਾ।
ਹੁਣ ਸਾਰੇ ਪਾਸੇ ਦੇਖਣੇ ਪੈਂਦੇ ਆ।
ਮੈਨੂੰ ਵੀ ਜਾਂਦੇ ਦੇ ਅਹ ਮੈਨੂੰ ਵੀ ਜਾਂਦੇ ਪਿਆਰ ਦੇ ਕੇ ਗਏ, ਮੈਨੂੰ ਪਿਆਰ ਦੇ ਕੇ ਗਏ।
ਤੈਨੂੰ ਵੀ ਦੇ ਕੇ ਗਈ ਸੀ ਨਾ। ਹਾਂ, ਇਹਨੂੰ ਵੀ ਪਿਆਰ ਦੇ ਕੇ ਗਈ ਸੀ। ਪਰ ਪੰਜਾਹ ਰੁਪਏ ਦਿੱਤੇ ਕਿ ਨਹੀਂ?
ਹਾਂ, ਪੰਜਾਹ ਰੁਪਏ ਦਿੱਤੇ।
ਪੰਜਾਹ ਰੁਪਏ ਦਿੱਤੇ ਸੀ।
ਮੈਂ ਇਹਨਾਂ ਨੂੰ ਕਿਹਾ ਵੀ ਸੀਗਾ, ਮੈਂ ਕਿਹਾ ਉਹ ਰੱਖ ਲਿਓ।
ਹਾਂ, ਪੰਜਾਹ ਰੁਪਏ।
ਹਮ ਚਲੋ ਕੋਈ ਨੀ।
ਪ੍ਰੀਤੀ ਦਾ ਜਨਮ ਦਿਨ ਸੀ, ਅਸੀਂ ਭੋਗ ਕਰਾਉਂਦੇ ਸੀ ਉਦੋਂ।
ਆਹੋ, ਆ ਤੂੰ ਕਹਿੰਦੇ ਲੰਘ ਕੇ ਆਈ ਆ।
ਆਹੋ,
ਖਰਾ ਕਿਸੇ ਨੇ ਮੈਨੂੰ ਦੱਸਿਆ।
ਇਹ ਉਹ ਸੀ ਪਜਾਮਾ ਦੀ ਇਹ ਸੋਨੀਆ।
ਸੋਨੀਆ ਕਹਿੰਦੀ ਚਾਚੀ ਲੰਘ ਗਈ। ਮੈਂ ਕਿਹਾ ਬਾਜ ਮਾਰ ਲੈਂਦੀ। ਕਹਿੰਦੀ ਮੈਂ ਕਿਹਾ ਤਾਂ ਸੀ, ਉਹ ਲੰਘੇ ਹੀ ਗਏ।
ਉਹ ਫਿਰ ਅੱਜ ਉਹਨੇ ਕੰਮ ਤੇ ਲੱਗਣਾ ਸੀ ਨਾ, ਇਹ ਮਸੀ ਲੈ ਕੇ ਗਿਆ। ਮੈਂ ਕਿਹਾ ਮੈਨੂੰ ਭੋਗਰੋਂ ਲੈ ਕੇ ਜਾ।
ਓਦਾਂ ਪ੍ਰੀਤੀ ਦਾ ਜਨਮ ਦਿਨ ਸੀਗਾ।
ਅੱਛਾ,
ਸਾਡੇ ਭੋਗਰ ਵਾਲਿਆਂ ਦੇ ਪ੍ਰੋਗਰਾਮ ਸੀ ਸੱਤੀ ਦੇ ਸੋਹਰਿਆਂ ਦੇ।
ਅੱਛਾ।
ਮੇਰੇ ਬਰਥਡੇ ਵਾਲੇ ਦਿਨ ਚਾਚੀ ਹੁਣੀ ਕੋਲੋਂ ਦੀ ਲੰਘ ਗਏ।
ਉਹ ਫਿਰ ਉਹਨਾਂ ਨੂੰ ਬਾ- ਪਤਾ ਨਹੀਂ ਸੀ ਨਾ।
ਹਮ ਮੰਨਦੇ ਹੋ ਮੈਨੂੰ ਵੀ,
ਹਮ, ਸ਼ਾਮ ਨੂੰ ਬਲੌਗ 'ਚ ਦੇਖਿਆ ਹੋਣਾ।
ਮੰਨਦੇ ਹੋ ਮੈਨੂੰ ਵੀ, ਮੈਨੂੰ ਵੀ।
ਹਾਂ।
ਇਧਰ ਆ। ਸਾਡਾ ਮਨਵੀਰ ਡਰਪੋਕ ਆ, ਮਨਵੀਰ ਡਰਪੋਕ,
ਵੀ ਵਿਕਰਮ ਦਾ ਨੀ ਮੱਛੀ ਨਹੀਂ ਖਾਂਦਾ।
ਸਾਡਾ ਮਨਵੀਰ ਡਰਪੋਕ
ਵਿਕਰਮ ਕਣਕ ਨਹੀਂ ਖਾਂਦਾ ਕਦੀ ਤਾਂ।
ਹਨਾ। ਮਨਵੀਰ, ਤੁਸੀਂ ਡਰਪੋਕ ਹੋ? ਤੁਸੀਂ ਡਰਪੋਕ ਹੋ? ਹਾਏ, ਕੀ ਹੋਇਆ? ਸ਼ੇਰ ਆ ਗਿਆ,
ਨਾ ਨਹੀਂ, ਮੈਨੂੰ ਤਾਂ ਗਰਮੀ ਲੱਗਣ ਡਈ।
ਸ਼ੇਰ।
ਆ ਗਿਆ।
ਹਾਂ, ਨਹੀਂ, ਪਹਿਲਾਂ ਲੱਗਦੀ ਠੰਡ ਉੱਥੇ।
ਨਹੀਂ, ਇੰਨੀ ਨਹੀਂ। ਸ਼ੇਰ ਸ਼ੇਰ।
ਬੀਬੇ ਕਹੀ ਮੈਂ ਸਾਵੇਂ ਬੈਠੀ ਸੀ। ਮੱਥੇ ਨੂੰ ਵੀ ਆ ਗਈ ਤੇਰੇ ਤਾਂ। ਬਹੁਤ ਆਉਂਦੀ।
ਔਰ ਹੈਲੋ ਕਰ ਦੋ, ਸਤਿ ਸ਼੍ਰੀ ਅਕਾਲ। ਤੂੰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੇ। ਨਹੀਂ ਪੁੱਤ, ਸਤਿ ਸ਼੍ਰੀ ਅਕਾਲ ਕਰੀ ਦੀ। ਕੀ
ਕਾਰਟੂਨ ਦੇ ਲਾ ਕੇ ਕਹਿੰਦਾ ਮੈਨੂੰ।
ਤੇਰੀ ਹੂੰ ਹੂੰ, ਹੂੰ, ਹੂੰ।
ਮੈਂ ਕਿਹਾ ਹੁਣ ਹਾਂ
ਰੋਟੀ ਪਕਾਉਣੀ ਠੀਕ ਆ।
ਲਓ ਜੀ, ਸਾਗ, ਮੱਕੀ ਦੀ ਰੋਟੀ।
ਇਹ ਕਿਹੜਾ ਮੋਟਰ ਹੋਇਆ? ਤੂੰ ਖਾ ਲਾ ਰੋਟੀ। ਮੈਂ ਖਾ ਕੇ ਆਈ ਬੇਟੀ। ਇੱਕ ਅੱਧੀ ਖਾ ਲਾ।
ਤੇ ਉਹ ਵਿਕਰਮ ਆਉਂਦਾ ਨਾ ਫੇਰ ਰੋਟੀ, ਮੈਂ ਕਿਹਾ ਉਹ ਵੀ ਖਾ ਲੈਂਦਾ।
ਠੀਕ।
ਚਲੋ ਫਿਰ ਮੇਰਾ ਕੰਮ ਮੱਕੀ ਦੀ ਇੱਕ ਅੱਧੀ ਰੱਖ।
ਤਾਂ ਗੱਡੀ ਦੇ ਵਿੱਚ ਦੋ ਜ਼ਰੂਰ ਰੱਖਿਆ ਕਰੋ, ਦੋ ਤਿੰਨ ਸੀਟੀਆਂ।
ਹੂੰ ਆ ਦੇਖੋ ਡੋਡੋ ਲੁਕ ਗਿਆ।
ਨਹੀਂ ਹੱਥ ਲਾਈਦਾ, ਗੰਦੀ ਹੋ ਜਾਣੀ।
ਮੈਨੂੰ ਲੁਕ ਜਾ ਉਹ ਕੋਲਾ।
ਸ਼ਰਾਰਤਾਂ ਕਰ ਆ।
ਮੈਨੂੰ ਕੀ ਕਰਦਾ
ਬਹੂ ਕਿੱਥੇ ਆ?
ਉਦੋਂ ਲੈ ਕੇ ਦਿੰਨੇ ਆ।
ਕਿੱਦਾਂ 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 ਕਿੱਦਾਂ?
ਪ੍ਰੀਤੀ ਪਹਿਲਾਂ ਜਾਂਦੀ ਦੁਕਾਨ ਤੇ ਜਾ ਵੜੀ, ਹੋਰ ਕੀ ਤੋੜ ਦਿੱਤਾ ਹੈਗਾ।
ਇਹ ਸ਼ੀਸ਼ਾ ਵੀ ਲੈ ਲਿਆ। ਕਿੰਨੇ ਦਾ? ਉਹ ਵਾਓ, ਐਕਸੀਲੈਂਟ ਹੂੰ ਮੈਂ।
ਨਾ ਰਬੜ ਬੈਂਡ ਲੈ।
ਉਹ ਦਿਖਾਈ ਯਾਰ ਮੈਨੂੰ, ਚੈੱਕ ਕਰ ਲੈਂਦੇ ਮਾੜੇ ਬਾਲਾ ਚਲਾ ਕੇ।
ਮੇਰਾ ਕਨੈਕਟ ਹੋਣ ਆ ਲੈ ਕੁਰਕੁਰੇ।
ਇਹ ਕੁਰਕੁਰੇ।
ਕੀ ਕਰੀ ਜਾਂਦੇ ਤੁਸੀਂ?
ਪ੍ਰੀਤੀ ਕੰਬਲ ਸਾਂਭ ਕੰਮ ਮੇਰਾ ਆ ਨਾ ਹੁਣ ਟੁੱਟ ਜਵੇ। ਹੂੰ।
ਇਹ ਸਮਾਨ ਕਿੱਥੋਂ ਲਿਆਂਦਾ?
ਮੁੱਲ ਲਿਆ ਸੀ।
ਪਿੰਡ ਜਾਣਾ ਮੈਨੂੰ ਬਹੁਤ ਮਹਿੰਗਾ ਪਿਆ ਅੱਜ ਉਦਾਂ।
ਲੈ ਪ੍ਰੀਤੀ ਦੱਸ ਦੇ। ਨਹੀਂ ਮੈਂ ਕਹੀ ਇਹ ਕੀ?
ਮਹਿੰਗਾ ਇਹਨਾਂ ਨੂੰ ਪਿਆ, ਆਪਾਂ ਨੂੰ ਥੋੜਾ ਪਿਆ ਮਹਿੰਗਾ।
ਮੈਨੂੰ ਨਹੀਂ ਪਿਆ।
ਆਪ- ਆਪਾਂ ਨੂੰ ਨਹੀਂ ਪਿਆ।
ਉਹੀ
ਆਪਾਂ ਨੂੰ ਨਹੀਂ ਪਿਆ ਮਹਿੰਗਾ, ਇਹਨਾਂ ਨੂੰ ਪਿਆ।
ਮੈਂ ਸਸਤੀ ਪੈ ਗਈ।
ਤੁਹਾਨੂੰ ਜ਼ਿਆਦਾ ਮਹਿੰਗਾ ਪਿਆ।
ਮੰਮੀ ਨੂੰ ਕਿੱਦਾਂ ਮਹਿੰਗਾ ਪਿਆ?
ਓ ਲੈ, ਉਧਰ ਤਾਂ ਮੈਨੂੰ ਯਾਦ ਹੀ ਨਹੀਂ।
ਮੇਰਾ ਨਹੀਂ ਨਾ ਤੈਨੂੰ ਯਾਦ।
ਮੇਰੀ ਗੱਲ ਸੁਣ, ਆਵੇ ਤੇਰਾ ਆਪਾਂ ਹਾਂ ਸਾ ਤੁਹਾਡਾ ਦੇਖੋ ਪੰਦਰਾਂ ਸੌ ਉੱਧਰ।
ਉਹ ਉੱਥੇ ਮੁਫਤ ਦੀ ਰਗੜ ਹੋ ਗਈ ਤੇ
ਮੁਫਤ ਦੀ ਕੀ ਰਗੜ ਹੋ ਗਈ?
ਆ ਹੁਣ ਦੱਸ ਏਦਾਂ ਥੋੜੀ ਕਿਤੇ ਬਣਾਉਣੀ।
ਇਹ ਮੈਂ ਪ੍ਰਾਈਵੇਟ
ਹੂੰ।
ਕੁਛ ਨੀ।
ਆ।
ਇੱਧਰ ਪ੍ਰੀਤੀ ਨੂੰ ਚੈਲੰਜ ਆ, ਬੋਤਲ ਇਹਨੇ ਸਿੱਧੀ ਕਰਨੀ ਆ। ਤਿੰਨ ਚਾਂਸ ਆ, ਤਿੰਨ। ਇੱਕ, ਹੂੰ, ਚੱਲ, ਦੋ,
ਤਿੰਨ ਨਹੀਂ ਹੁੰਦੇ ਇੱਥੇ, ਇਹ ਤੇ ਸੱਤ ਹੁੰਦੇ ਤਿੰਨ।
ਤਿੰਨ ਆ, ਤਿੰਨ ਮੇਰੇ ਤੋਂ, ਤਿੰਨ ਤਿੰਨ ਤਿੰਨ।
ਸਿੱਧੀ ਆ।
ਚਲੋ ਜੀ।
ਆ ਲਓ।
ਭੈਣੇ ਏਦਾਂ ਸਿੱਧੀ ਰੱਖ ਖੜੀ ਕਰ ਤਾਂ।
ਹੂੰ, ਕਲਾਲੀ। ਹੂੰ, ਸਿੱਧੀ ਵੀ ਨਹੀਂ ਹੁੰਦੀ ਏਦਾਂ ਨਹੀਂ ਮੰਮੀ ਨਾਲੇ।
ਮੈਂ ਗੋਲ ਘੁਮਾਉਣੀ ਆ।
ਹੂੰ, ਵਾਹ ਜੀ ਵਾਹ।
ਚਲੋ ਚਲੋ, ਤੁਸੀਂ ਚਲੋ।
ਦੋ ਮਿੰਟ।
ਮੈਂ ਹੁਣ ਇਹਦੋਂ ਆਉਂਦਾ ਨਹੀਂ।
ਹਾਂਜੀ, ਲਓ ਜੀ, ਆਪਣੇ ਆ ਗਏ ਨਾ ਬੋਲਣ ਦੀ ਵਾਰੀ। ਤੇ ਇੱਕ ਯਾਰ ਨਾ ਬੋਲਣ ਤੋਂ ਪਹਿਲਾਂ ਇੱਕ ਮੈਂ ਨਾ ਦੋ ਚਾਰ ਮੈਸੇਜ ਆ ਦਿਖਾਉਣੇ ਆ ਤੁਹਾਨੂੰ ਸਾਰਿਆਂ ਨੂੰ, ਤੇ ਉਹ ਤੁਸੀਂ ਸਾਰੇ ਜਾਣੇ ਜ਼ਰੂਰ ਦੇਖਿਓ।
ਮੈਨੂੰ ਇੱਕ ਮਿੰਟ ਗੱਲ ਕਰਦੇ ਨਾ ਆਪਾਂ।
ਵੀ ਦੇਖੋ, ਜਦੋਂ ਨਾ ਕੋਈ ਗਲਤ ਕਮੈਂਟ ਕਰਦਾ ਆ, ਅਸੀਂ ਨਾ ਦਿਖਾਈਦਾ ਨਹੀਂ ਹੈਗਾ, ਅਸੀਂ ਉਹਨੂੰ ਰਿਪਲਾਈ ਕਰ ਦਈਦਾ। ਫਿਰ ਜਿਹਨੂੰ ਆਪਾਂ ਰਿਪਲਾਈ ਕਰੀਦਾ, ਉਹਨੇ ਜਾ ਕੇ ਫਿਰ ਜਿਹੜੇ ਆਪਣੇ ਆਪ ਨੂੰ ਸਾਨੂੰ ਗਲਤ ਬੋਲਦੇ, ਉਹਨਾਂ ਨੂੰ ਜਾ ਕੇ ਦੱਸਦੇ ਆ ਵੀ ਇਹ ਬਿਕਰਮ ਨੇ ਸਾਨੂੰ ਕੱਢੀਆਂ ਇਹ 'ਚ ਗਾਲਾਂ। ਉਹ ਇਹ ਨਹੀਂ ਦੱਸਦੇ ਗਾਲਾਂ ਕੱਢੀਆਂ ਕਾਹਤੇ, ਹਨਾ। ਫਿਰ ਮੂੰਹ ਚੱਕ ਕੇ ਵੀਡੀਓ ਪਾਉਂਦੇ ਸਾਡੀ ਵੀ ਇਹ ਇੱਦਾਂ ਬੋਲਦਾ, ਇਹ ਕੁੜੀਆਂ ਨੂੰ ਆਹ ਬੋਲਦਾ, ਹਨਾ। ਫਿਰ ਤੇ ਹੁਣ ਤੁਹਾਨੂੰ ਇੱਕ ਗੱਲ ਦੱਸਦਾ ਆ, ਤੁਹਾਨੂੰ ਅੱਜ ਮੈਂ ਮੈਸੇਜ ਸ਼ੋਅ ਕਰਦਾ। ਲੋਕਾਂ ਦੀ ਸੋਚ ਦੇਖੋ, ਮਨਵੀਰ ਨਾ ਕਰ।
ਉਹ ਪਾਣੀ ਡੋਲਣ ਲੱਗਾ।
ਲੋਕਾਂ ਦੀ ਸੋਚ ਦੇਖੋ ਤੇ ਲੋਕਾਂ ਦੇ ਕੰਮ ਦੇਖੋ, ਫੇਰ ਬਿਕਰਮ ਚੰਗਾ ਹੀ ਬੋਲਦਾ, ਹਨਾ। ਹੁਣ ਪਹਿਲਾ ਕਮੈਂਟ ਦੇਖਿਓ, ਪਹਿਲਾ ਕਮੈਂਟ ਹੈਗਾ ਆਹ ਵਾਲਾ ਦੇਖਿਓ। ਇਹ ਬੰਦਾ ਕਹਿੰਦਾ, ਇੱਕ ਬੰਦੇ ਨੇ ਕਮੈਂਟ ਕਮੈਂਟ ਮੈਂ ਪਹਿਲਾਂ ਇੱਕ ਨਾਮ ਬੋਲ ਦਵਾਂ, ਨਾਮ ਹੈਗਾ ਇੱਕ ਕੁੜੀ ਦਾ ਕਮੈਂਟ ਆਇਆ ਸੀ ਪ੍ਰੀਤ ਸਿੰਮੂ, ਕਹਿੰਦੀ ਬਹੁਤ ਵਧੀਆ ਬਲੌਗ ਹੁੰਦੇ ਆ ਬ్రో ਐਂਡ ਭਾਬੀ, ਸਿੰਮੂ ਫਰੋਮ ਸੁਲਤਾਨਪੁਰ ਲੋਧੀ ਦੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਇੱਕ ਨਾਮ ਹੈਗਾ ਸ਼ਿਵਾਨੀ ਪ੍ਰਿਆ ਫਰੋਮ ਗੁਰਦਾਸਪੁਰ, ਤੇ ਇਹਨਾਂ ਦਾ ਨਾਮ ਵੀ ਬੋਲ ਦਿੱਤਾ ਜੀ। ਤੇ ਇੱਕ ਨਾਮ ਹੈਗਾ ਆ ਅਰਮਾਨਪ੍ਰੀਤ ਸਿੰਘ ਗੁਰਕਿਰਤ ਸਿਮਕ, ਠੀਕ ਹੈ ਜੀ। ਤੇ ਹੋਰ ਹੈਗਾ ਨਾਮ ਜੀ, ਪਲੀਜ਼ ਮੇਰਾ ਨਾਮ ਵੀ ਬੋਲ ਦਿਓ ਮੇਰੇ ਪੁੱਤ ਦਾ। ਇੱਕ ਨਾਮ ਹੈਗਾ ਜੀ ਹਰਜਸ਼ਨ ਰਾਮਗੜੀਆ ਹੁਸ਼ਿਆਰਪੁਰ ਤੋਂ।
ਅਕਵੀਰ,
ਦੀ ਜੀ ਬਹੁਤ ਬਹੁਤ ਧੰਨਵਾਦ, ਸੋਰੀ ਥੋੜ੍ਹਾ ਜਿਹਾ ਲੇਟ ਹੋ ਗਿਆ ਨਾ। ਅੱਜ ਮੈਂ ਸਾਰੇ ਨਾਮ ਬੋਲ ਦੇਣੇ ਜਿਨ੍ਹਾਂ ਜਿਨ੍ਹਾਂ ਦੇ ਨਾਂ ਨਹੀਂ ਬੋਲ ਹੋਏ ਸੀ। ਇੱਕ ਨਾਮ ਹੈਗਾ ਆ ਜੀ ਅਕਵੀਰ ਕੌਰ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਅਕਵੀਰ ਕੌਰ,
ਤੇ ਇੱਕ ਨਾਮ ਹੈਗਾ ਆ ਯਾਰ ਇੱਕ ਨਾ ਨਾਮ ਸੀਗਾ, ਇੱਕ ਮਿੰਟ, ਨਹੀਂ ਨਹੀਂ ਸਹਿਜ ਨਹੀਂ, ਅਸ਼ੀਮਾ ਜਸਮੀਤ ਕੌਰ, ਠੀਕ ਹੈ ਜੀ।
ਸਹਿਜ ਨਾਮ।
ਇੱਕ ਨਾਮ ਹੈਗਾ ਆ ਜੀ ਗੁਰ ਗੁਰ ਗੁਰਪ੍ਰੀਤ ਕੌਰ ਖੜਰ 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 ਤੋਂ, ਖੜਰ ਖੜਰ ਨਹੀਂ ਕਹਿ ਹੁੰਦਾ, ਠੀਕ ਆ ਜੀ।
ਖੜ, ਇਹ ਨਹੀਂ ਕਹਿਣਾ ਹੁੰਦਾ।
ਇੱਕ ਹੈਗਾ ਨਵਿਤਾ ਜੇਨ, ਠੀਕ ਆ ਜੀ। ਇੱਕ ਹੈਗਾ ਚਰਨਜੀਤ, ਇੱਕ ਹੈਗਾ ਆ ਜੀ ਪਰਨੀਤ ਪਰਨੀਤ ਕੌਰ ਅੰਮ੍ਰਿਤਸਰ ਤੋਂ ਆ ਜੀ, ਠੀਕ ਆ ਜੀ।
ਪਰਮਜੀਤ ਕੌਰ, ਪਰ
ਇੱਕ ਇੱਕ ਸਨੈਪਚੈਟ 'ਤੇ ਸਿਸਟਰ ਦਾ ਮੈਸੇਜ ਆਇਆ ਸੀਗਾ ਜੀ, ਉਹਨਾਂ ਦਾ ਨਾਮ ਹੈਗਾ ਆ ਜੋਤੀ ਗਿੱਲ, ਉਹ ਹੈਗੇ ਆਦਮਪੁਰ ਤੋਂ ਜੀ, ਠੀਕ ਆ ਜੀ। ਅਤੇ ਅੱਗੇ ਨਾਮ ਹੈਗਾ ਆ ਜੀ ਉਹਨਾਂ ਦਾ ਮੁਹੱਲਾ, ਮੁਹੱਲੇ ਵਿੱਚ ਘਰ ਵਿੱਚ ਮੁਹੱਲਾ ਜੀ, ਠੀਕ ਆ ਜੀ, ਆਰਤੀ ਰਾਏਪੁਰ ਰਸੂਲਪੁਰ, ਠੀਕ ਆ ਜੀ।
ਆਰਤੀ।
ਇਹਨਾਂ ਦੇ ਬਹੁਤ ਬਹੁਤ ਧੰਨਵਾਦ। ਇੱਕ ਹੈਗਾ ਸੀਮਾ ਰਾਣੀ ਜਲੰਧਰ ਤੋਂ, ਠੀਕ ਆ ਜੀ। ਇੱਕ ਹੈਗਾ ਗੁੱਗਣਾ ਨਿਊਜ਼ੀਲੈਂਡ ਤੋਂ, ਕਿਚਨ ਫਰੋਮ ਨਿਊਜ਼ੀਲੈਂਡ। ਅਤੇ ਇੱਕ ਹੈਗਾ ਸਿਮਰਨਜੀਤ ਕੌਰ ਗੁਰਦਾਸਪੁਰ ਤੋਂ, ਇੱਕ ਹੈਗਾ ਊਸ਼ਾ ਜਲੰਧਰ ਤੋਂ, ਠੀਕ ਹੈ ਜੀ। ਨਾਮ ਜਿਹੜੇ ਅੱਜ ਬਹੁਤ ਥੋੜ੍ਹੇ ਜਿਹੇ ਜ਼ਿਆਦਾ ਆ। ਇੱਕ ਹੈਗਾ ਸਿਮਰਨਜੀਤ ਕੌਰ ਜੀ ਗੁਰਦਾਸਪੁਰ ਤੋਂ, ਠੀਕ ਆ ਜੀ। ਇੱਕ ਕਹਿੰਦੇ WhatsApp 'ਤੇ ਤੁਸੀਂ ਮੈਸੇਜ ਕਿਉਂ ਨਹੀਂ ਰਿਪਲਾਈ ਕਰਦੇ? WhatsApp 'ਤੇ ਮੈਸੇਜ ਥੋੜ੍ਹੀ ਜਿਹੀ ਘਰੇ ਵੀ ਪ੍ਰੋਬਲਮ ਚੱਲਦੀ ਪਈ ਸੀਗੀ ਉਹਦੇ ਕਰਕੇ, ਅਤੇ ਇੱਕ ਥੋੜ੍ਹੇ ਜਿਹੇ ਮੈਸੇਜ ਬਹੁਤ ਜ਼ਿਆਦਾ ਆਏ ਸੀਗੇ ਅਤੇ ਉਸ ਕਰਕੇ ਆਪਾਂ ਨਹੀਂ ਕੀਤਾ। ਅਤੇ ਇੱਕ ਸਾਡੇ ਵਾਈਫਾਈ ਦਾ ਪੈਕ ਮੁੱਕਿਆ ਸੀ ਉਹਦੇ ਕਰਕੇ ਵੀ, ਹੈ ਨਾ। ਅਤੇ ਇੱਕ ਇਟਲੀ ਤੋਂ ਦੀਦੀ ਹੁਣੀ ਸਾਡੇ ਬਲੌਗ ਦੇਖਦੇ ਆ, ਆਪਾਂ ਉੱਪਰ ਕਹਿੰਦੇ ਜੀ ਮੇਰੀ ਸਿਸਟਰ ਆ ਦੀਦੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਇੱਕ ਸੀਗਾ ਜੀ ਕ੍ਰਿਤਿਕਾ ਜੀਰੇ ਤੋਂ, ਸਿਟੀ ਜੀਰਾ, ਜੀਰਾ ਸਿਟੀ ਕ੍ਰਿਤਿਕਾ ਜੀ। ਅਤੇ ਅੱਗੇ ਹੈਗਾ ਜੀ ਕਾਜਲ ਚੁੰਬਰ ਫਰੋਮ ਨਵਾਂ ਸ਼ਹਿਰ, ਇਹ ਗੋਤ ਹੋਣਾ ਨਾ ਕੋਈ ਇਹਦਾ ਨਾ, ਨਾਮ ਇੱਕ ਹੈਗਾ ਆ ਸੁਸ਼ਮਾ, ਸੁਸ਼ਮਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਠੀਕ ਹੈ ਜੀ। ਤੇ ਅੱਗੇ ਨਾਮ ਹੈਗਾ ਆ ਜਸ਼, ਯਸ਼ ਖੜਦੇੜ, ਖੜਦੇੜਾ। ਇੱਕ ਹੈਗਾ ਸੰਦੀਪ, ਸੰਦੀਪ ਕੌਰ ਹੁਸ਼ਿਆਰਪੁਰ ਤੋਂ। ਤੇ ਅੱਗੇ ਹੈਗਾ ਆ ਹਰਵਿੰਦਰ, ਹਰਵਿੰਦਰ ਕੌਰ ਲੁਧਿਆਣੇ ਤੋਂ ਆ ਜੀ। ਤੇ ਮਨਪ੍ਰੀਤ ਕੌਰ ਜੀ ਫਗਵਾੜੇ ਤੋਂ ਆ ਜੀ, ਠੀਕ ਆ ਜੀ। ਇੱਕ ਹਰਪ੍ਰੀਤ ਅਨੰਦਪੁਰ ਸਾਹਿਬ ਤੋਂ ਆ। ਇੱਕ ਸੁਖਮਨ ਸਿੰਘ ਨਵੇਂ ਸ਼ਹਿਰ ਤੋਂ ਆ ਜੀ।
ਸੁਖਮਨ ਸਿੰਘ ਨਵਾਂ ਸ਼ਹਿਰ ਤੋਂ।
ਤੇ ਇੱਕ ਹੈਗਾ ਰਾਜਨਦੀਪ ਮਲੇਰਕੋਟਲਾ ਤੋਂ ਆ ਜੀ, ਠੀਕ ਆ ਜੀ।
ਰਾਜ
ਤੇ ਬਾਕੀ ਮੇਰਾ ਨਾਮ ਰਾਜਨਦੀਪ ਮਲੇਰਕੋਟਲਾ ਇਹਨਾਂ ਦਾ ਹੋ ਗਿਆ ਨਾ।
ਹਮ
ਤੇ ਵਿਪਨ ਕੁਮਾਰੀ ਜੀ, ਤੇ ਧੰਨਵਾਦ ਤੁਹਾਡਾ। ਸਿਮਰਨ ਗੁਰਦਾਸਪੁਰ ਜੀ। ਤੇ ਨਾਮ ਇੱਦਾਂ ਆ ਵੀ ਨਾਮ ਬਹੁਤ ਜ਼ਿਆਦਾ ਸੀਗੇ, ਸੋ ਥੋੜ੍ਹਾ ਜਿਹਾ ਬਲੋਗ ਲੰਬਾ ਹੋ ਜਾਣਾ। ਨਵਜੋਤ ਕੌਰ ਡਿਸਟ੍ਰਿਕਟ ਕਪੂਰਥਲਾ ਵਿਲੇਜ ਬਾਗਰੀਆਂ। ਇੱਕ ਰੀਨਾ ਮਹਾਂਪੁਰ ਤੋਂ, ਮਹਾਂਪੁਰ ਲਿਖਿਆ, ਮਾਲਪੁਰ ਨਹੀਂ ਲਿਖਿਆ, ਮਹਾਂਪੁਰ ਲਿਖਿਆ ਆ। ਤੇ ਇੱਕ ਹੈਗਾ ਆ ਪ੍ਰੀਤੀ,
ਪ੍ਰੀਤੀ ਮਨੂਗਾ ਕਿੰਗ ਦੀ ਵਾਈਫ, ਇਹ ਬਹੁਤ ਹੀ ਮੈਸੇਜ ਹੈ।
ਹਾਂ, ਇੱਕ ਸੁਮਨ ਡਬਈ ਤੋਂ ਆ ਜੀ। ਦੀਦੀ ਤੁਸੀਂ ਬਹੁਤ ਵਾਰੀ ਕਿਹਾ ਸੀ ਨਹੀਂ ਨਾਂ ਲਿਆ ਹੋਇਆ, ਅੱਜ ਮੈਂ ਤੁਹਾਡਾ ਲੈਤਾ ਆ, ਠੀਕ ਆ ਜੀ। ਤੇ ਇੱਕ ਸਿਸਟਰ ਕਹਿੰਦੀ ਹੈਲੋ ਵੀਰੇ, ਮੈਂ ਮੇਰਾ ਨਾਂ ਨਹੀਂ ਲੈਂਦੇ, ਮੈਂ ਅਵਲੀਨ ਕੌਰ, ਅਵਲੀਨ ਆ, ਅਵਲੀਨ ਦੀ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੇ ਇੱਕ ਤੁਹਾਨੂੰ ਮੈਂ ਇੱਕ ਮਨਵੀਰ ਦੀ ਹਰਕਤ ਵੀ ਦਿਖਾਉਂਦਾ, ਨਾਲ ਨਾਲ ਤੁਸੀਂ ਦੇਖ ਸਕਦੇ ਹੋ। ਦੇਖੋ ਕੀ ਕਰਨ ਦਿਆ, ਫੇਰ ਇਹ ਕਹਿਣਾ ਤੁਸੀਂ ਜੁੱਤੀਆਂ ਮਾਰਦੇ ਆ। ਦੇਖੋ ਇਹਦਾ ਕੰਮ ਦੇਖੋ, ਆਹ ਦੇ ਇਹ ਛਿੱਤਰਾਂ ਦੇ ਲਾਇਕ ਆ ਪੂਰਾ। ਇੱਧਰ ਆ ਜਾ, ਇੱਧਰ ਆ ਜਾ, ਉਰੇ ਇੱਧਰ ਆ। ਟਮਾਟਰ ਟਮਾਟਰ ਸਾਰੇ ਫੇਂਗੇ ਆ। ਓਏ ਤੂੰ ਟਮਾਟਰ ਕਿੱਦਾਂ ਫੇਹਤੇ ਆ?
ਹੁਣ ਮੈਂ ਨਹੀਂ ਮੈਂ ਨਹੀਂ ਤੈਨੂੰ ਬੁਲਾਉਣਾ, ਮੈਂ ਨਹੀਂ ਬੁਲਾਉਣਾ ਤੈਨੂੰ, ਤੂੰ ਇਹ ਕੰਮ ਗਲਤ ਕਰਦਾ ਆ।
ਦੇਖੋ ਜੀ ਇੰਨੇ ਮਹਿੰਗੇ ਟਮਾਟਰ, ਟਮਾਟਰ ਸਾਰੇ ਫੇਹਤੇ। ਇੱਕ ਹੈਗਾ ਆ ਜੀ ਹਰਮਨਜੀਤ ਕੌਰ, ਇੱਕ ਜੀ ਹੈਗਾ ਆ ਆਪਣਾ ਨਾਮ ਅਰਸ਼ ਮਹਿਲਪੁਰ, ਇੱਕ ਹੈਗਾ ਆ ਮਨਪ੍ਰੀਤ ਮਾਲਪੁਰ। ਤੇ ਜੋ ਲੋ ਜੀ ਨਾਮ ਸੀਗੇ ਇੰਨੇ ਹੀ, ਠੀਕ ਆ ਜੀ। ਤੇ ਇੱਕ ਹੈਗਾ ਆ ਹਾਂਜੀ ਕੰਚਨ ਰਾਣੀ, ਕੰਚਨ ਰਾਣੀ ਵੀ ਹੈਗਾ ਆ।
ਰਾਣੀ ਫਰੋਮ
ਤੇ ਅੱਗੇ ਹੈਗਾ ਆ ਸਤਿੰਦਰਪਾਲ ਕੌਰ ਗੜਸ਼ੰਕਰ ਤੋਂ ਆ ਜੀ। ਇੱਕ ਨਵਨੀਤ ਸੰਧੂ ਆ ਜੀ। ਤੇ ਇੱਕ ਜੀ ਗੋਲਡੀ ਆ ਜੀ, ਗੋਲਡੀ ਆ ਜੀ ਸਲੀਪ ਬਾਕਸਰ ਜਿਹਨਾਂ ਦੀ ਆਈਡੀ ਮੇਰਾ ਬਹੁਤ ਬਹੁਤ ਹੀ ਵਧੀਆ ਵਧੀਆ ਕਮੈਂਟ ਕਰਦੇ ਰੋਜ਼ ਇਹ। ਤੇ ਹਾਂਜੀ ਹੁਣ ਨਾ ਜਿਹੜੀ ਮੈਂ ਗੱਲ ਕਰਦਾ ਪਿਆ ਸੀ ਹਨਾ ਵੀ ਲੋਕ ਇਹ, ਹਾਂਜੀ ਮੈਂ ਜਿਹੜੀ ਗੱਲ ਕਰਦਾ ਵੀ ਲੋਕ ਦੇਖ ਲਓ ਜੀ ਸਾਨੂੰ ਅਸੀਂ ਗਲਤ ਕਮੈਂਟ ਕੁੜੀਆਂ ਕਰਦੀਆਂ, ਕੁੜੀਆਂ ਦੀ ਆਈਡੀਆਂ ਇਹ ਇਹ ਸਾਨੂੰ ਗਲਤ ਬੋਲਦੀਆਂ ਆ, ਇਹ ਗਲਤ ਬੋਲਦੀਆਂ। ਫਿਰ ਜਦੋਂ ਅਸੀਂ ਇਹਨਾਂ ਨੂੰ ਕੋਈ ਰਿਪਲਾਈ ਕਰੀਏ, ਫਿਰ ਇਹ ਜਿਹੜੇ ਸਾਨੂੰ ਗਲਤ ਬੋਲਦੇ ਰੋਸਟਰ ਉਹਨਾਂ ਨੂੰ ਜਾ ਕੇ ਕਹਿੰਦੀਆਂ ਆ ਵੀ ਬਿਕਰਮ ਅੱਜ ਸਾਨੂੰ ਬਿਕਰਮ ਗਾਲਾਂ ਕੱਢਦਾ। ਬਿਕਰਮ ਉੱਦੇ ਨਹੀਂ ਗਾਲਾਂ ਕੱਢਦਾ ਹੁੰਦਾ, ਬਿਕਰਮ ਕਿਸੇ ਵਜ੍ਹਾ ਤੋਂ ਬੋਲਦਾ ਮੂਹਰਿਓਂ। ਆਹ ਦੇਖੋ ਕੁੜੀ ਹੈਗੀ ਆ, ਇਹਦੀ ਆਈਡੀ ਹੈਗੀ ਪ੍ਰੀਤ, ਇਹ ਕਹਿੰਦੀ ਵੀ ਮਾਮਾ ਤਾਂ ਬੱਚਿਆਂ ਦਾ ਕਮਲਾ ਲੱਗਦਾ ਹਨਾ, ਠੀਕ ਆ ਜੀ। ਹੁਣ ਇਹ ਦੱਸੋ ਇਹਦਾ ਕਮੈਂਟ ਕਰਨ ਵਾਲਾ ਸੀ। ਫਿਰ ਇਹਨੂੰ ਮੈਂ ਪਤਾ ਕੀ ਕਿਹਾ, ਮੈਂ ਕਿਹਾ ਹਾਂ ਸਹੀ ਗੱਲ ਆ, ਕਮਲਾ ਹੀ ਆ, ਤੇ ਤੂੰ ਮੈਂ ਕਿਹਾ ਤੁਸੀਂ ਆਪਣਾ ਮਾਮੇ ਮਾਮਾ ਦੇਖੋ, ਉਹ ਨਾ ਕਮਲਾ ਹੋ ਜਾਏ ਕਿਤੇ ਹਨਾ। ਆਹ ਦੇਖੋ ਠੀਕ ਹੈ ਜੀ। ਹੁਣ ਇੱਕ ਕਮੈਂਟ ਤੁਹਾਨੂੰ ਮੈਂ ਹੋਰ ਦੱਸਦਾ, ਆਹ ਦੇਖਿਓ, ਇਹਨੇ ਲਿਖਿਆ ਆ, ਪ੍ਰੀਤੀ ਫਿਰ ਕਹੂੰ ਵੀ ਮੈਨੂੰ ਕਹਿੰਦੇ ਕੰਮ ਨਹੀਂ ਕਰਦੀ। ਮਨਵੀਰ ਕਹਿੰਦਾ ਮੰਮੀ ਚਾਹ ਪੀਣੀ ਆ, ਉਹਨੂੰ ਕਹਿੰਦੀ ਜਾ ਬੋਤਲ ਚੱਕ ਕੇ ਲੈ ਕੇ ਆ, ਬੱਚੇ ਨੂੰ ਖਾਣ ਪੀਣ ਲਈ ਤਾਂ ਖੁਦ ਦੇ ਦਿਓ ਉੱਠ ਕੇ। ਸਹਿਜ ਨੇ ਕਦੀ ਕਿਹਾ ਵੀ ਮੰਮੀ ਮੈਨੂੰ ਮਨਵੀਰ ਖੇਡਣ ਲਈ ਇੱਕ ਟੋਏ ਨਹੀਂ ਦੇ ਰਿਹਾ, ਪ੍ਰੀਤ ਨੇ ਵੀ ਉਹਨੂੰ ਵੀ ਇਗਨੋਰ ਕਰਤਾ ਜੀ। ਕਹਿੰਦੀ ਜਦੋਂ ਅਮਨ ਦੀਦੀ ਦੇ ਆ ਜਾ ਰਹੇ ਸੀ, ਮਨਵੀਰ ਰੋਂਦਾ ਸੀ ਨਾਲ ਜਾਣ ਲਈ, ਉਹ ਵਿਕਰਮ ਕਹਿੰਦਾ ਰੋਡ ਤੇ ਛੱਡ ਕੇ, ਕਹਿੰਦਾ ਛੱਡ ਦੋ, ਉਹ ਗੱਡੀ ਦੇ ਪਿੱਛੇ ਬਹਿ ਜੂ ਭੱਜੂਗਾ, ਵੀਡੀਓ ਬਣਾਵਾਂਗੇ, ਇੰਨੀ ਟ੍ਰੈਫਿਕ ਆ ਰੋਡ ਤੇ, ਬਸ ਬਲੌਗ ਦਾ ਬਲੌਗ ਦੇਖਣਾ ਜ਼ਰੂਰੀ ਸੀ। ਤੂੰ ਹੁੰਦੀ ਕੌਣ ਆ ਸਾਡੇ ਘਰ ਪਰਿਵਾਰ 'ਚ ਦਖਲਅੰਦਾਜ਼ੀ ਕਰਨ ਵਾਲੀ? ਦੂਜੀ ਪਾਗਲ ਨਹੀਂ, ਮੈਂ ਪਹਿਲਾਂ ਰੋਡ ਦੇਖਿਆ ਸੀਗਾ, ਮੇਰੀ ਅੱਖਾਂ ਦੇਖ, ਮੇਰੀਆਂ ਅੱਖਾਂ ਰੋਡ ਵਾਲੇ ਸੀਗੀਆਂ। ਪਹਿਲਾਂ ਮੈਂ ਰੋਡ ਪੂਰਾ ਵੇਖਿਆ ਆ ਤੇ ਫੇਰ ਮੈਂ ਉਹਨੂੰ ਕਿਹਾ ਸੀ ਵੀ ਛੱਡ ਦੇ, ਠੀਕ ਆ। ਇਹਨੇ ਫੇਰ ਬਾਅਦ ਚੋਂ ਕਿਹਾ ਆ ਮਨਵੀਰ ਗੱਡੀ ਪਿੱਛੇ ਭੱਜ ਰਿਹਾ ਸੀ, ਔਖਾ ਤੁਹਾਡਾ ਤਾਂ। ਕਹਿੰਦੀ ਪਹਿਲਾਂ ਪਹਿਲਾਂ ਵਧੀਆ ਬਲੌਗ ਹੁੰਦੇ ਸੀ, ਮੈਂ ਸਾਰੇ ਬਲੌਗ ਦੇਖਦੀ ਸੀ, ਪਰ ਇਹਨਾਂ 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 ਦੀ ਗੱਲਾਂ ਕੁਝ ਗੱਲਾਂ ਬਿਲਕੁਲ ਨਹੀਂ ਵਧੀਆ ਲੱਗਦੀਆਂ ਨਾ।
ਕੁਝ ਗੱਲਾਂ ਬਿਲਕੁਲ ਵਧੀਆ ਨਹੀਂ ਲੱਗਦੀਆਂ। ਜੇ ਨਹੀਂ ਵਧੀਆ ਲੱਗਦੀਆਂ ਤੁਸੀਂ ਨਾ ਦੇਖੋ।
ਜੇ ਨਹੀਂ ਵਧੀਆ ਲੱਗਦੀਆਂ ਤੁਸੀਂ ਨਾ ਦੇਖੋ ਬਲੌਗ।
ਹਾਂ,
ਜੇ ਇਹਨਾਂ ਨੂੰ ਮੈਂ ਇਹੀ ਗੱਲ ਤੋਂ ਮੈਂ ਗਲਤ ਬੋਲਾਂ ਨਾ, ਇਹਨਾਂ ਨੇ ਫਿਰ ਚੱਕ ਕੇ ਆ ਨਾ ਆ ਜਿਹੜੇ ਗਲਤ ਬੋਲਦੇ ਤੁਹਾਨੂੰ ਇਹਨਾਂ ਨੂੰ ਜਾ ਕੇ ਮੈਸੇਜ ਕਰਦੀਆਂ ਆ। ਉਹਨਾਂ ਨੂੰ ਉਹਨਾਂ ਨੂੰ ਸਿਰਫ ਇਹ ਹੁੰਦਾ, ਇਹਨਾਂ ਨੂੰ ਕੰਟੈਂਟ ਨਾਲ ਮਤਲਬ ਹੁੰਦਾ ਵੀ ਸਾਨੂੰ ਕੰਟੈਂਟ ਮਿਲ ਗਿਆ।
ਉਹ ਹੱਪ ਕਰ ਆ ਮੂੰਹ ਕਿੱਦਾਂ ਗੰਦਾ ਕੀਤਾ।
ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਕੀ ਗਲਤ ਬੋਲਦੀਆਂ ਹਨਾ। ਮੈਨੂੰ ਕਈ ਵਾਰੀ ਮੈਂ ਕਈ ਵਾਰੀ ਮੈਂ ਚੀਜ਼ ਦੇਖੀ ਆ, ਸਾਨੂੰ ਸਾਨੂੰ ਹਨਾ ਗਲਤ ਬੋਲਣ ਲੱਗ ਪੈਂਦੇ ਆ ਵੀ ਵਿਕਰਮ ਨੇ ਅੱਜ ਆਹ ਕੁੜੀ ਨੂੰ ਬੋਲਿਆ, ਇਹਨੇ ਕਮੈਂਟ 'ਚ ਗਲਤ ਬੋਲਿਆ। ਗਲਤ ਤਾਂ ਮੈਂ ਗਲਤ ਤਾਂ ਮੈਂ ਅੱਜ ਤੱਕ ਕਿਸੇ ਨੂੰ ਕਦੀ ਗਾਲ ਨਹੀਂ ਕੱਢੀ ਹਨਾ, ਮੈਂ ਜਵਾਬ ਹੀ ਦਿੰਦਾ ਹੁੰਦਾ। ਫਿਰ ਇਹਨੂੰ ਇਹੀ ਕਿਹਾ ਕੁੜੀ ਨੂੰ ਮੈਂ ਮੈਂ ਕਿਹਾ ਸਾਡਾ ਔਖਾ ਹੀ ਆ, ਤੁਸੀਂ ਆਪਣਾ ਦੇਖੋ ਹਨਾ, ਨਾ ਦੇਖੋ। ਮੈਂ ਕਿਹਾ ਬਲੌਗ ਅਸੀਂ ਕਿਹੜਾ ਕਹਿੰਦੇ ਤੁਹਾਨੂੰ ਬਲੌਗ ਨਾ ਦੇਖ ਹਨਾ। ਮੈਂ ਕਿਹਾ ਜਿੰਨਾ ਜ਼ੋਰ ਇੰਨਾ ਵੱਡੇ ਕਮੈਂਟ ਕਰਨ ਤੇ ਤੂੰ ਲਾਇਆ ਆ, ਇੰਨਾ ਜ਼ੋਰ ਮੈਂ ਕਿਹਾ ਆਪਣੇ ਘਰ ਵੱਲ ਘਰ ਵੱਲ ਲਾ ਲਾ ਹਨਾ, ਠੀਕ ਆ। ਤੇ ਇੱਕ ਸੀਗਾ, ਇੱਕ ਵੀਰ ਕਹਿੰਦਾ ਬਹੁਤ ਸਪੋਰਟ ਆ ਵੀਰ, ਧੰਨਵਾਦ ਜੀ। ਤੇ ਇੱਕ ਸਿਸਟਰ ਦਾ ਨਾਮ ਹੈਗਾ ਆ ਜੀ ਗਗਨ ਸਨੌਰੇ ਤੋਂ, ਇੱਕ ਹੈਗਾ ਆ ਜੀ ਹਰਨੂਰ, ਇੱਕ ਹੈਗਾ ਆ ਜੀ ਰਜੇਸ਼ ਚਾਹਤ ਨੀਲਮ ਜਲੰਧਰ ਤੋਂ। ਤੇ ਇੰਨੇ ਨਾਮ ਸੀ। ਤੇ ਬਾਕੀ ਦੇਖ ਲਓ ਵੀ ਲੋਕਾਂ ਦਾ ਹਾਲ ਆ ਵੀ ਇਹਨਾਂ ਨੂੰ ਆਪਣਾ ਘਰ ਪਰਿਵਾਰ ਨਹੀਂ ਪਤਾ। ਇੱਕ ਮੈਨੂੰ ਇੱਕ ਨੇ ਮੈਨੂੰ ਕਮੈਂਟ ਕੀਤਾ, ਕਹਿੰਦੀ ਵੀ ਇਹਨੇ ਪਤਾ ਨਹੀਂ ਕਿਹੜਾ ਨਸ਼ਾ ਕੀਤਾ ਸੀ, ਪੰਜ ਮਿੰਟ 'ਚ ਇਹ ਬਿਮਾਰ ਹੋ ਗਿਆ ਤੇ ਪੰਜ ਮਿੰਟ 'ਚ ਸਹੀ ਹੋ ਗਿਆ ਨਾ। ਜੇ ਮੈਂ ਇਹਨੂੰ ਮੈਂ ਜੇ ਇਹ ਕਿਹਾ ਵੀ ਮੈਂ ਕਿਹਾ ਜੇ ਤੇਰੇ ਘਰੇ ਕੋਈ ਬਿਮਾਰ ਹੁੰਦਾ ਆ, ਵੀ ਜੇ ਤੇਰੇ ਘਰੇ ਕੋਈ ਡਿੱਗ ਡੁੱਗ ਜਾਂਦਾ ਆ, ਵੀ ਜਦੋਂ ਉੱਠ ਜਾਵੇ ਤੂੰ ਉਹਨੂੰ ਇਹ ਕਹਿੰਦੀ ਤੂੰ ਨਸ਼ਾ ਕੀਤਾ ਆ ਕੋਈ, ਠੀਕ ਆ ਯਾਰ।
ਦਵਾਈ ਖਾ ਕੇ।
ਇਹ ਗੱਲਾਂ ਕਹਿਣ ਵਾਲੀਆਂ ਨਹੀਂ ਬਣੀਆਂ ਹੈਗੀਆਂ ਇਹ ਪਾਗਲ।
ਇਹ ਗੱਲਾਂ ਕਹਿਣ ਵਾਲੀਆਂ ਨਹੀਂ ਤੁਸੀਂ ਹਨਾ, ਇਹਨਾਂ ਨੇ ਇਹੀ ਕਹਿਣਾ ਹਨਾ। ਤੇ ਇੱਕ ਕਮੈਂਟ ਆਇਆ ਸੀ Aman from U S A, thank you ਦੀਦੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਹੈਗਾ ਆ ਮਨਪ੍ਰੀਤ ਫਰੋਮ ਲੁਧਿਆਣੇ ਤੋਂ ਜੀ। ਤੇ ਇੱਕ ਹੈਗਾ ਆ ਜੀ ਜੱਗੂ ਬੈਠਾ ਉੱਠਣਾ ਸਿਖਾਊਂਗਾ, ਇਹ ਹਜੇ ਸਮਝ ਨਹੀਂ ਆਈ ਮੈਨੂੰ। ਅੱਛਾ ਅੱਛਾ ਠੀਕ ਹੈ ਠੀਕ ਹੈ। ਕਹਿੰਦੇ ਸਿਸਟਰ ਕਹਿੰਦੀ ਹੈ ਵੀ ਮਨਵੀਰ ਨੂੰ ਸਕੂਲ 'ਚ ਪਾ ਦਿਓ, ਜਲਦੀ ਉੱਠੂੰਗਾ ਬੈਠੂੰਗਾ ਹਨਾ। ਯਾਨੀ ਕਿ ਸਹਿਨਾਜ ਦਿਓਲ ਹੁਸ਼ਿਆਰਪੁਰ ਤੋਂ ਜੀ, ਜੋਤ ਮਾਨਕਰਾਈ ਤੋਂ, ਤੇ ਅਮਨ ਫਰੋਮ ਡੱਬਵਾਲੀ ਤੋਂ, ਤੇ ਖੁਸ਼ੀ ਸ਼ਰਮਾ ਜੀ ਪਠਾਨਕੋਟ ਸੇ।
ਠੀਕ ਆ। ਚੌਲ ਦੇ ਦੇ ਮਾੜੇ ਜਿਹੇ। ਮੈਂ ਇੱਥੇ ਲਾ ਦੀ।
ਤੇ ਬੱਲੋ ਜੀ ਇੰਨੇ ਕਮੈਂਟ ਸੀ, ਮੈਂ ਸਾਰੇ ਰੀਡ ਕਰਤੇ ਆ। ਇਹ ਜਿਹੜੇ ਕਮੈਂਟ ਹੁਣ ਆਏ ਸੀਗੇ ਬਲੌਗ 'ਚ ਕੱਲ੍ਹ ਵਾਲੇ 'ਚ। ਬਾਕੀ ਸਾਰਿਆਂ ਦਾ ਧੰਨਵਾਦ ਤੇ ਅੱਜ ਦੀ ਬਲੌਗ ਦਾ ਕਰਦੇ ਆ end. Love you all, thank you so much, bye bye.